ਘੇਰਨ ਦੀ ਕੋਸ਼ਿਸ਼ ਆਪੋਜੀਸ਼ਨ ਕਰ ਰਹੀ ਹੈ, ਸਰਕਾਰ ਜਵਾਬ ਦੇ ਰਹੀ ਸੀ। ਦੂਜਾ ਵੱਡਾ ਮੁੱਦਾ ਸਾਡਾ ਰਹੇਗਾ, ਸੱਚ ਕਹਿੰਦਾ ਹੈ ਪ੍ਰਤਾਪ ਬਾਜਵਾ, ਕੌਣ ਕਹਿ ਰਿਹਾ ਹੈ? ਐਸਐਫਜੇ ਦੇ ਜਨਰਲ ਕੌਂਸਲ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਵੀਡੀਓ ਰਿਲੀਜ਼ ਕੀਤਾ ਹੈ। ਗੁਰਪਤਵੰਤ ਸਿੰਘ ਪੰਨੂ ਨੇ ਕਿਹਾ ਕਿ ਪ੍ਰਤਾਪ ਬਾਜਵਾ ਸੱਚ ਕਹਿੰਦਾ ਹੈ, ਝੂਠੀ ਗੱਲ ਨਹੀਂ ਕੀਤੀ ਪ੍ਰਤਾਪ ਸਿੰਘ ਬਾਜਵਾ ਨੇ। ਨਾਲ ਇਹ ਵੀ ਕਿਹਾ ਗਿਆ ਹੈ ਕਿ ਪ੍ਰਤਾਪ ਬਾਜਵਾ ਜੋ ਕਹਿੰਦਾ ਹੈ ਕਿ 50 ਬੰਬ ਆ ਗਏ ਨੇ, 32 ਬਾਕੀ ਨੇ, 18 ਚੱਲ ਗਏ ਨੇ, ਇਹ ਉਹ ਬਿਆਨ ਸੀ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਪ੍ਰਤਾਪ ਬਾਜਵਾ ਤੇ ਸਮੁੱਚੀ ਕਾਂਗਰਸ ਨੂੰ ਘੇਰ ਰਹੀ ਹੈ। ਅਮਨ ਅਰੋੜਾ ਸੂਬਾ ਪ੍ਰਧਾਨ ਨੇ, ਉਹ ਸਵਾਲ ਪੁੱਛ ਰਹੇ ਨੇ ਕਿ ਕਾਂਗਰਸ ਕਲੈਰਿਟੀ ਕਰੇ, ਬਾਜਵਾ ਸਾਹਿਬ ਦਾ ਬਿਆਨ ਗੁਰਪਤਵੰਤ ਸਿੰਘ ਪੰਨੂ ਨਾਲ ਮੇਲ ਕਿਉਂ ਖਾਂਦਾ ਹੈ? ਗੁਰਪਤਵੰਤ ਸਿੰਘ ਪੰਨੂ ਨੇ ਲੁਧਿਆਣਾ ਦੇ ਵਿਧਾਇਕ ਦੇ ਹੱਥ ਵਿੱਚ ਫੜੇ ਹਥਿਆਰ ਦਾ ਵੀ ਜ਼ਿਕਰ ਕੀਤਾ, ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤਾਂ ਦਾ ਵੀ ਜ਼ਿਕਰ ਕੀਤਾ, ਪਰ ਸਭ ਤੋਂ ਵੱਡਾ ਸਵਾਲ ਇਹ ਹੈ, ਕਾਂਗਰਸ ਜਵਾਬ ਕਿਵੇਂ ਦੇਗੀ ਇਸ ਬਿਆਨ ਤੇ? ਕਿਉਂਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜਿੱਥੇ ਪ੍ਰਤਾਪ ਸਿੰਘ ਬਾਜਵਾ ਨੂੰ ਰਾਹਤ ਦਿੱਤੀ ਹੈ ਕਿ ਭਾਈ 22 ਤਰੀਕ ਤੱਕ ਪੰਜਾਬ ਦੀ ਪੁਲਿਸ ਤੁਹਾਨੂੰ ਹੱਥ ਨਹੀਂ ਲਾ ਸਕਦੀ, ਇਸ ਵਿਚਾਲੇ ਇਹ ਵੀ ਕਿਹਾ ਗਿਆ ਹੈ ਕਿ ਇਸ ਸੈਂਸਿਟਿਵ ਇਸ਼ੂ ਤੇ ਪ੍ਰਤਾਪ ਸਿੰਘ ਬਾਜਵਾ ਨਹੀਂ ਬੋਲ ਸਕਦੇ। ਤਿੰਨ ਵੱਡੇ ਸਵਾਲਾਂ ਨਾਲ ਚਰਚਾ ਦੀ ਸ਼ੁਰੂਆਤ। ਤਾਂ ਸਭ ਤੋਂ ਪਹਿਲਾ ਸਵਾਲ ਰਹੇਗਾ ਕਿ ਗੁਰਪਤਵੰਤ ਸਿੰਘ ਪੰਨੂ ਨੇ ਪ੍ਰਤਾਪ ਸਿੰਘ ਬਾਜਵਾ ਦੀ ਹਮਾਇਤ ਕੀਤੀ ਹੈ। ਦੂਜਾ ਵੱਡਾ ਸਵਾਲ, ਅਰੋੜਾ ਦੇ ਪੰਨੂ ਬਹਾਨੇ ਬਾਜਵਾ ਤੇ ਨਿਸ਼ਾਨੇ ਕਿਉਂ ਨੇ? ਅਰੋੜਾ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ। ਤੀਜਾ ਸਾਡਾ ਸਵਾਲ ਰਹੇਗਾ, ਕਾਂਗਰਸ ਆਪਣਾ ਸਟੈਂਡ ਕਰੇਗੀ ਕਲੀਅਰ, ਕਿਵੇਂ ਕਰੇਗੀ? ਕੁਐਸਚਨ ਇਹ ਬਣਦੇ ਆ। ਪੈਨਲ ਲਗਾਤਾਰ ਸਾਡੇ ਨਾਲ ਜੁੜਿਆ ਹੋਇਆ ਹੈ। ਸਾਬਕਾ ਡੀਜੀਪੀ ਸਾਹਿਬ ਦਾ ਅਸੀਂ ਧੰਨਵਾਦ ਕਰ ਚੁੱਕੇ ਹਾਂ। ਸਭ ਤੋਂ ਪਹਿਲਾਂ ਗਿੱਲ ਸਾਹਿਬ ਤੁਹਾਡੇ ਕੋਲ ਆ ਰਿਹਾ ਮੈਂ। ਅਰੋੜਾ ਸਾਹਿਬ ਕਹਿੰਦੇ ਕਾਂਗਰਸ ਸਟੈਂਡ ਕਲੀਅਰ ਕਰੇ, ਕਹਿੰਦੇ ਪੰਨੂ ਅਤੇ ਬਾਜਵਾ ਦਾ ਬਿਆਨ ਮੇਲ ਬੜਾ ਖਾਂਦਾ ਹੈ ਕਹਿੰਦੇ।
ਕ੍ਰਿਸ਼ਨ ਜੀ, ਜਦੋਂ 2017 ਦੇ ਇਲੈਕਸ਼ਨ ਦੇ ਵਿੱਚ ਜਨਵਰੀ ਦੇ ਵਿੱਚ ਗੁਰਵਿੰਦਰ ਸਿੰਘ ਖਾਲਿਸਤਾਨੀ ਲਿਬਰੇਸ਼ਨ ਫੋਰਸ ਦੇ ਜਿਹੜੇ ਆਗੂ ਨੇ, ਉਹਨਾਂ ਦੇ ਘਰੇ ਅਰਵਿੰਦ ਕੇਜਰੀਵਾਲ ਰੁਕਦੇ ਆ ਡੋਨੇਸ਼ਨਾਂ ਲੈਣ ਲਈ, ਇਲੈਕਸ਼ਨ ਲੜਨ ਲਈ, ਔਰ ਜੇ ਕਿਵੇਂ ਬਾਹਰੋਂ ਖਾਲਿਸਤਾਨੀਆਂ ਤੋਂ ਡੋਨੇਸ਼ਨਾਂ ਲਈਆਂ ਗਈਆਂ 2017 ਦੇ ਇਲੈਕਸ਼ਨ ਲਈ, ਇੰਨੀਆਂ ਖਬਰਾਂ ਆਈਆਂ ਔਰ ਉਹਨਾਂ ਦੇ ਘਰੇ ਰੁਕੇ, ਕਿ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਸਟੈਂਡ ਸਪਸ਼ਟ ਕਰਦੀ ਹੈ ਕਿ ਤੁਹਾਡਾ ਕੀ ਲੈਣਾ ਦੇਣਾ? ਔਰ ਪ੍ਰਤਾਪ ਬਾਜਵਾ ਨੇ
ਇਸ ਦਾ ਜਵਾਬ ਮੈਂ ਦਵਾਵਾਂਗਾ, ਇਸ ਗੱਲ ਦਾ ਜਵਾਬ, ਕੁਐਸਚਨ ਦਾ ਦਵਾਵਾਂਗਾ।
ਦੇਣਾ, ਮੈਨੂੰ ਬੋਲਣ ਦਿਓ ਕ੍ਰਿਸ਼ਨ ਜੀ, let me complete, Krishan ji, complete.
ਹਾਂ,
ਪ੍ਰਤਾਪ ਸਿੰਘ ਬਾਜਵਾ ਨੇ ਵਿਰੋਧੀ ਧਿਰ ਦੇ ਨੇਤਾ ਹੋਣ ਦਾ ਇੱਕ ਫਰਜ਼ ਨਿਭਾਇਆ।
ਸਰਕਾਰ ਨੂੰ ਅਗਾਹ ਕੀਤਾ ਕਿ ਅੱਜ ਗ੍ਰਨੇਡ ਅਟੈਕ ਨਹੀਂ ਹੋ ਰਹੇ ਥਾਣਿਆਂ 'ਚ, ਕਿ ਅੱਜ ਪੰਜਾਬ ਗੈਂਗਲੈਂਡ ਨਹੀਂ ਬਣਿਆ ਪਿਆ, ਕਿਵੇਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਿਵੇਂ ਸਥਿਤੀ ਆਈ ਪਈ ਹੈ। ਔਰ ਦੈਨਿਕ ਭਾਸਕਰ ਦੀ ਨਿਊਜ਼ ਹੈ, ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ 55 ਗ੍ਰਨੇਡ ਆਏ, 9 ਅਜੇ ਵੀ ਲਾਪਤਾ ਹੈ। ਠੀਕ ਹੈ ਕਿ ਰੇਸ਼ੋ 'ਚ ਫਰਕ ਹੋ ਸਕਦਾ ਹੈ, ਉਹ ਇੱਕ ਵੱਡੇ ਲੀਡਰ ਨੇ।
ਗਿੱਲ ਸਾਹਿਬ, ਇਹ ਗੁਰਪਤਵੰਤ ਸਿੰਘ ਪੰਨੂ ਦੇ ਬਿਆਨ ਨੂੰ ਹਮਾਇਤ ਸਮਝੀ ਜਾਵੇ?
ਔਰ ਕੋਈ ਹਿਮਾਇਤ ਨਹੀਂ, ਜਿਹੜੇ ਸ਼ਰਾਰਤੀ ਅਨਸਰ, ਕੋਈ ਹਿਮਾਇਤ ਨਹੀਂ ਗੁਰਪਤਵੰਤ ਪੰਨੂ ਦੀ।
ਅਰੋੜਾ ਬਹੁਤ ਲਾ ਰਹੇ ਨੇ।
ਇਹਨਾਂ ਦਾ ਲੈਣਾ ਦੇਣਾ ਹੈ ਖਾਲਿਸਤਾਨੀ ਜਿਹੜੀ ਲਿਬਰੇਸ਼ਨ ਫੋਰਸ ਦੇ ਗੁਰਵਿੰਦਰ ਸਿੰਘ ਹੋਣਾ ਨਾਲ ਇਹਨਾਂ ਦੀ ਯਾਰੀਆਂ ਨੇ ਅਰਵਿੰਦ ਕੇਜਰੀਵਾਲ ਹੋਣਾ ਦੀਆਂ, ਉੱਥੇ ਜਾ ਕੇ ਆਮ ਆਦਮੀ ਪਾਰਟੀ ਦੇ ਆਗੂ ਇਹ ਕਰਦੇ ਆ।
ਠੀਕ ਹੈ ਬਾਜਵਾ ਸਾਹਿਬ, ਕੋਈ ਹਮਾਇਤ ਨਹੀਂ ਕਹਿੰਦੇ ਸਾਡੀ, ਕੋਈ ਹਮਾਇਤ ਨਹੀਂ। ਮੈਂ ਬਿਆਨ ਕੋਟ ਕੀਤਾ, ਗੁਰਪਤਵੰਤ ਸਿੰਘ ਪੰਨੂ ਨੇ ਬੜਾ ਕਲੀਅਰ ਕੱਟ ਸ਼ਬਦਾਂ 'ਚ ਕਿਹਾ ਕਿ 50 ਬੰਬ ਆ ਗਏ ਨੇ, 32 ਬੰਬ ਪੈਂਡਿੰਗ ਨੇ, 18 ਚੱਲ ਗਏ ਨੇ।
ਸਾਡੀ ਗੁਰਪਤਵੰਤ
ਸੱਚ ਕਹਿੰਦਾ ਪ੍ਰਤਾਪ ਸਿੰਘ ਬਾਜਵਾ।
ਮੈਂ ਕੋਈ ਕਿਉਂ ਕਵੇ, ਅਸੀਂ ਕਹਿੰਦੇ ਸੱਚ ਕਹਿੰਦਾ। ਅੱਜ ਪੰਜਾਬ ਦੇ ਹਾਲਾਤ ਕੀ ਨੇ? ਤੁਸੀਂ ਕਿਉਂ ਹੱਦ ਹੋ ਗਈ? ਵਿਰੋਧੀ ਧਿਰ ਨਹੀਂ ਜੇ ਸਰਕਾਰ ਨੂੰ ਦੱਸ ਸਕਦੀ ਵੀ ਸਰਕਾਰ ਜੀ ਜਾਗੋ, ਸਰਕਾਰ ਜੀ ਅੱਖਾਂ ਤੋਂ ਐਨਕਾਂ ਹਟਾਓ।
ਪੰਜਾਬ ਪੁਲਿਸ ਨੂੰ ਤਾਂ ਪਤਾ ਨਹੀਂ। ਗਿੱਲ ਸਾਹਿਬ, ਪੰਜਾਬ ਦੀ ਪੁਲਿਸ ਨੂੰ ਪਤਾ ਹੀ ਨਹੀਂ।
ਆਰਪੀਜੀ ਅਟੈਕ ਇੰਟੈਲੀਜੈਂਸ ਦੇ ਦਫ਼ਤਰ ਤੇ ਸਰਕਾਰ 'ਚ ਹੋਇਆ ਆਰਪੀਜੀ ਅਟੈਕ ਇੰਟੈਲੀਜੈਂਸ ਦੇ ਦਫ਼ਤਰ ਤੇ।
ਗਿੱਲ ਸਾਹਿਬ, ਫਿਰ ਪੰਜਾਬ ਪੁਲਿਸ ਨੂੰ ਦੱਸਣ 'ਚ ਕੀ ਗੁਰੇਜ਼ ਹੈ?
ਤੇ ਦੱਸਿਆ ਦੱਸਿਆ ਦੱਸਿਆ, ਜਦੋਂ ਦੈਨਿਕ ਭਾਸਕਰ ਨੇ ਦੱਸਿਆ ਤੇ ਅਸੀਂ ਸਾਡੇ ਦੱਸਣਾ ਕੀ ਹੋ ਗਿਆ?
ਕਿੱਥੇ ਨੇ, ਕਿੱਥੇ ਪਏ ਨੇ 32 ਬੰਬ? ਮੁੱਖ ਮੰਤਰੀ ਕਹਿੰਦੇ ਅਸੀਂ ਨਿਸ਼ਾਨਦੇਹੀ ਕਰਵਾਉਣੀ ਚਾਹੁੰਦੇ ਹਾਂ।
ਅਸੀਂ ਵੀ ਦੱਸਿਆ। ਜੇ ਸੀਐਲਪੀ ਲੀਡਰ ਨਹੀਂ ਦੱਸ ਸਕਦਾ, ਮੁੱਖ ਮੰਤਰੀ ਈਗੋ ਨਾਲ ਭਰਿਆ, ਮੁੱਖ ਮੰਤਰੀ ਕਿਸੇ ਦੀ ਗੱਲ ਨਹੀਂ ਸੁਣਨਾ ਚਾਹੁੰਦੇ। ਕਿੰਨੇ ਪੱਤਰਕਾਰਾਂ ਤੇ ਪਰਚੇ ਕੀਤੇ, ਕਿੰਨੇ ਲੀਡਰ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ।
ਨਹੀਂ ਨਹੀਂ, ਪੰਜਾਬ ਪੁਲਿਸ ਨੇ ਬਾਜਵਾ ਸਾਹਿਬ ਨੂੰ ਸੱਦਿਆ, ਇਸ ਗੱਲ ਵਾਸਤੇ ਸੱਦਿਆ ਸੀ ਕਿ 32 ਬੰਬ ਦੱਸੋ ਕਿੱਥੇ ਨੇ।
ਸੁਣੋ ਸੁਣੋ, ਸੱਦਿਆ ਨਹੀਂ, ਪਰਚਾ ਕਰਕੇ ਗ੍ਰਿਫਤਾਰੀ ਕਰਤੀ।
ਉਹ ਨਿਊਜ਼ ਕਟਿੰਗ ਦਾ ਹਵਾਲਾ ਦੇ ਰਹੇ ਸੀ।
ਜਦੋਂ 6 ਘੰਟੇ ਲੀਡਰ ਆਫ ਆਪੋਜੀਸ਼ਨ ਨੂੰ ਬਿਠਾ ਹੀ ਲਿਆ। ਦੇਖੋ, ਜਿਹੜਾ ਪਰਚਾ ਹੁੰਦਾ, ਕ੍ਰਿਸ਼ਨ ਜੀ ਸੁਣੋ, ਇੱਕ ਕਾਂਸਟੇਬਲ,
ਤੁਸੀਂ ਇੱਕ ਗੱਲ ਕਲੀਅਰ ਕਰੋ ਨਾ, ਤੁਸੀਂ ਕਿਹਾ ਕਿ ਬਾਜਵਾ ਸਾਹਿਬ ਸੱਚ ਬੋਲਦੇ ਆ, ਕਿਹਾ ਨਾ ਤੁਸੀਂ ਇਹ ਗੱਲ?
ਇੱਕ ਲੇਡੀ ਕਾਂਸਟੇਬਲ ਦੇ ਬਿਆਨਾਂ ਤੇ ਪਰਚਾ ਕੀਤਾ ਗਿਆ, ਲੇਡੀ ਕਾਂਸਟੇਬਲ ਦੇ ਬਿਆਨਾਂ ਤੇ ਪਰਚਾ ਕੀਤਾ ਗਿਆ, ਜੋ ਕਿ ਸਾਡੇ ਸੰਵਿਧਾਨ ਦੀ ਧਾਰਾ ਹੈ ਕਿ ਡੀਐਸਪੀ ਦੀ ਇਨਕੁਆਇਰੀ ਤੋਂ ਬਿਨਾਂ ਪਰਚਾ ਨਹੀਂ ਕੀਤਾ ਜਾ ਸਕਦਾ।
ਤੁਸੀਂ ਕਿਹਾ ਕਿ ਬਾਜਵਾ ਸਾਹਿਬ ਸੱਚ ਬੋਲਦੇ ਆ। ਮੈਂ ਕਿਹਾ ਕੀਤਾ ਗਿਆ, ਤੁਸੀਂ ਟੈਕਨੀਕਲ ਤੌਰ ਤੇ ਗਰਾਊਂਡ ਨੂੰ ਚੈਲੰਜ ਕਰ ਦਿਓ, ਤੁਸੀਂ ਗੱਲ ਤਾਂ ਕਲੀਅਰ ਕਰ ਦਿਓ ਨਾ, ਮਸਲਾ ਪੋਲੀਟੀਕਲੀ ਬਣ ਗਿਆ।
ਇਹ ਬਲੈਕਮੇਲਿੰਗ ਕੀਤੀ।
ਜਾਂ ਤਾਂ ਕਹਿ ਦਿਓ ਬਾਜਵਾ ਸਾਹਿਬ ਝੂਠ ਬੋਲਦੇ ਆ।
ਬਾਜਵਾ ਸਾਹਿਬ ਨੇ ਸਰਕਾਰ ਨੂੰ ਅਗਾਹ ਕੀਤਾ, ਬਾਜਵਾ ਸਾਹਿਬ ਨੇ ਸਹੀ ਕੀਤਾ ਔਰ ਪੰਜਾਬ ਦੇ ਲੋਕਾਂ ਨੇ ਬਾਜਵਾ ਸਾਹਿਬ ਲਈ ਸਟੈਂਡ ਲਿਆ ਔਰ ਸਰਕਾਰ ਮਜਬੂਰ ਹੋ ਕੇ
ਇਨਫੋਰਮੇਸ਼ਨ ਤਾਂ ਸੀ, ਬਾਜਵਾ ਸਾਹਿਬ ਕੋਲ ਇਨਫੋਰਮੇਸ਼ਨ ਤਾਂ ਸੀ, ਫਿਰ ਪੰਜਾਬ ਦੇ ਲੋਕਾਂ ਦੀ ਜਾਨ ਬਚਾਈ ਅਸੀਂ। ਪਲੀਜ਼ ਮਿੱਤਲ ਸਾਹਿਬ, ਠੀਕ ਹੈ, ਮੈਂ ਰੋਕ ਰਿਹਾ ਗਿੱਲ ਸਾਹਿਬ, ਆਉਂਗਾ ਇਸ ਤੋਂ ਬਾਅਦ ਮੈਂ ਤੁਹਾਡੇ ਕੋਲ।
ਇਨਫੋਰਮੇਸ਼ਨ। ਦੇਖੋ, ਜੇ ਅੱਜ
ਦੇਖੋ ਕ੍ਰਿਸ਼ਨ ਜੀ, ਗੱਲ ਇਹ ਆ ਕਿ ਜਿਹੜੀ ਗੱਲ ਦਾ ਖਦਸ਼ਾ ਪਹਿਲਾਂ ਜ਼ਾਹਰ ਕੀਤਾ ਜਾਂਦਾ ਸੀ, ਉਹ ਗੱਲ ਜਿਹੜੀ ਹੈਗੀ ਸੀ ਗੁਰਪਤਵੰਤ ਪੰਨੂ ਦੇ ਬਿਆਨ ਨੇ ਕਲੀਅਰ ਕਰਤੀ ਕਿ ਬਾਜਵਾ ਸਾਹਿਬ ਦਾ ਕਿਤੇ ਨਾ ਕਿਤੇ ਲਿੰਕ ਜਿਹੜਾ ਹੈਗਾ ਐਂਟੀ ਨੈਸ਼ਨਲ ਆਰਗੇਨਾਈਜੇਸ਼ਨ ਦੇ ਨਾਲ ਹੈਗਾ। ਜਿਹੜਾ ਪਹਿਲਾਂ ਅਸੀਂ ਗੱਲ ਕਹੀ ਸੀ ਕਿ ਕਿਤੇ ਨਾ ਕਿਤੇ ਇਹਨਾਂ ਨੂੰ ਪਾਕਿਸਤਾਨ ਤੋਂ ਕੋਈ ਇਨਫੋਰਮੇਸ਼ਨ ਮਿਲ ਰਹੀ ਹੈ। ਦੇਖੋ, ਅੱਜ ਦੀ ਗੱਲ ਨਹੀਂ ਹੈ ਇਹ। ਬਾਜਵਾ ਸਾਹਿਬ ਦੇ ਬਾਰੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਸੋਨੀਆ ਗਾਂਧੀ ਨੂੰ ਵੀ ਚਿੱਠੀ ਲਿਖੀ ਸੀ ਕਿ ਬਾਜਵਾ ਸਾਹਿਬ ਦਾ ਜਿਹੜਾ ਨੈਕਸਸ ਆ ਉਹ ਐਂਟੀ ਨੈਸ਼ਨਲ ਆਰਗੇਨਾਈਜੇਸ਼ਨ ਦੇ ਨਾਲ ਆ, ਬਾਜਵਾ ਸਾਹਿਬ ਡਰੱਗ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਨੇ।
ਕੇਜਰੀਵਾਲ 2017 ਚ ਜੁੜੇ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਆਗੂ ਦੇ ਘਰ ਰੁਕੇ, ਤੁਸੀਂ ਉਹ ਦੱਸੋ, ਉਹਦਾ ਜਵਾਬ ਦਿਓ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਕ੍ਰਿਸ਼ਨ ਜੀ, ਇੱਕ ਮਿੰਟ, ਇਹਨਾਂ ਨੂੰ ਚੁੱਪ ਕਰੋ। ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ। ਇੱਕ ਮਿੰਟ, ਮੈਂ ਵਿੱਚ ਰੂਬੀ ਜੀ, ਮੈਂ ਵਿੱਚ ਨਹੀਂ ਬੋਲਿਆ।
ਅਰਵਿੰਦ ਕੇਜਰੀਵਾਲ ਦੇ ਦੱਸੋ, ਜਵਾਬ ਦਿਓ, ਉਹਨਾਂ ਦੇ ਖਾਲਿਸਤਾਨੀ ਨਾਲ ਕੀ ਸੰਬੰਧ ਨੇ?
ਰੂਬੀ ਜੀ, ਮੈਂ ਵਿੱਚ ਨਹੀਂ ਬੋਲਿਆ। ਰੂਬੀ ਜੀ, ਵਿੱਚ ਜੇ ਤਾਂ ਤੁਸੀਂ ਐਦਾਂ ਹੀ ਡਿਬੇਟ ਕਰਨੀ ਹੈ, ਫਿਰ ਤੁਸੀਂ ਇਕੱਲੇ ਹੀ ਬੋਲੀ ਜਾਓ, ਫਿਰ ਤੁਸੀਂ ਇਕੱਲੇ ਹੀ ਬੋਲੀ ਜਾਓ।
ਤੁਸੀਂ ਏਦਾਂ ਕਰ ਲਓ, ਏਦਾਂ ਕਰ ਲਓ, ਤੁਸੀਂ ਅਰਵਿੰਦ ਕੇਜਰੀਵਾਲ ਦੇ ਜਵਾਬ ਦਿਓ।
ਨਹੀਂ, ਫਿਰ ਇਹ ਤਰੀਕਾ, this is the method, this is the way, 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 this is the way.
Arvind Kejriwal 2017 ਚ ਕਿਉਂ ਰੁਕੇ? ਉਹ ਵੇ ਹੁੰਦੀ ਹੈ ਜਿਹੜੇ ਜਿਵੇਂ ਤੁਸੀਂ ਬੋਲਦੇ ਹੋ, ਤੁਸੀਂ ਰਹਿ ਕੇ ਸੱਚ ਬੋਲੇ। Arvind Kejriwal ਦੇ ਬਾਰੇ ਸਟੈਂਡ ਸਪਸ਼ਟ ਕਰੋ, ਅਰਵਿੰਦ ਕੇਜਰੀਵਾਲ ਬਾਰੇ ਸਟੈਂਡ ਸਪਸ਼ਟ ਕਰੋ ਕਿ 2017 ਇਲੈਕਸ਼ਨ 'ਚ ਮੋਗਾ ਦੇ ਵਿੱਚ ਕਿਉਂ ਰੁਕੇ?
ਤੁਹਾਡੇ ਸਵਾਲਾਂ ਦਾ ਮੈਂ ਜਵਾਬ ਦਿੰਦਾ, ਤੁਹਾਡੇ ਸਵਾਲਾਂ ਦੇ ਜਵਾਬ ਦਿੰਦਾ।
ਜੀ ਜੀ।
ਦੇਖੋ, ਗੱਲ ਇਹ ਆ, ਦੇਖੋ ਗੱਲ,
ਮਿੱਤਲ ਸਾਹਿਬ, ਸਾਨੂੰ ਵੀ ਬੋਲਣ ਦਿਓ ਸਾਡੇ ਵਾਰੀ ਜੀ।
ਮੈਂ ਆਉਂਗਾ ਜੁਸਬ, ਆਉਂਗਾ। ਚੇਤਨ ਜੀ, ਜਮਾ ਘਬਰਾਓ ਨਾ, ਸਮਾਂ ਆਪਣੇ ਕੋਲ ਹੈ। ਹਾਂ
ਮੈਂ ਜਿਹੜੀ ਗੱਲ ਕਰ ਰਿਹਾ, ਜਦੋਂ ਪਾਕਿਸਤਾਨ ਦੇ ਵਿੱਚ Qamar Bajwa Chief of Army Staff Pakistan ਦੇ ਬਣੇ, ਤੇ ਉਦੋਂ ਵੀ ਬਾਜਵਾ ਸਾਹਿਬ ਨੇ ਉਹਨਾਂ ਨੂੰ ਵਧਾਈ ਦਿੱਤੀ, ਤੇ ਜਦੋਂ ਪੱਤਰਕਾਰਾਂ ਨੇ, ਮੀਡੀਆ ਨੇ ਉਹਨਾਂ ਨੂੰ ਘੇਰ ਲਿਆ, ਤੇ ਉਦੋਂ ਫਿਰ ਆਪਣੇ ਫਾਦਰ ਦੀ ਸ਼ਹਾਦਤ ਦਾ ਹਵਾਲਾ ਦੇ ਕੇ ਉਦੋਂ ਵੀ ਇਹਨਾਂ ਨੇ ਪਿੱਛਾ ਛਡਾਇਆ। ਇਹ ਕੋਈ ਇਹਨਾਂ ਦਾ ਪਹਿਲਾ ਇਨਸੀਡੈਂਟ ਨਹੀਂ, ਇਹ ਪਹਿਲਾ ਇਨਸੀਡੈਂਟ ਨਹੀਂ, ਔਨ ਰਿਕਾਰਡ ਹੈ, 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 ਔਨ ਰਿਕਾਰਡ ਹੈ।
ਕਿੱਥੇ ਕਿੱਥੇ ਵਧਾਈ ਦਿੱਤੀ ਯਾਰ? ਝੂਠ ਮਾਰਿਓ ਤੁਸੀਂ। ਕਿੱਥੇ ਵਧਾਈ ਦਿੱਤੀ ਹੈ? ਕਿੱਥੇ ਰਿਕਾਰਡ, ਕਿੱਥੇ ਖਬਰ ਹੈ? ਕਮਾਲ ਹੋ ਗਈ ਤੁਸੀਂ। ਤੁਸੀਂ ਝੂਠ ਮਾਰ ਰਹੇ ਹੋ। ਬੋਲੋ, ਕਿੱਥੇ ਨਿਊਜ਼, ਕਿੱਥੇ ਹੈ, ਕਿੱਥੇ ਨਿਊਜ਼?
ਦੂਜੀ ਗੱਲ, ਦੂਜੀ ਗੱਲ, ਦੂਜੀ ਗੱਲ, ਹੁਣ ਇਹ ਕਹਿ ਰਹੇ ਜੀ ਅਸੀਂ ਇਨਫੋਰਮੇਸ਼ਨ ਦਿੱਤੀ। ਮੈਂ ਇੱਕ ਗੱਲ ਤੁਹਾਨੂੰ ਕਹਿ ਰਿਹਾ, ਮੈਂ ਹਰਪਾਲ ਚੀਮਾ ਜੀ ਨਾਲ ਬਤੌਰ ਜਦੋਂ ਐਲਓਪੀ ਸੀ, ਮੈਂ 3.5 ਸਾਲ ਉਹਨਾਂ ਦੇ ਨਾਲ ਕੰਮ ਕੀਤਾ। ਲੀਡਰ ਆਫ ਆਪੋਜੀਸ਼ਨ ਜਿਹੜਾ ਹੁੰਦਾ, ਉਹ ਕਨਸਟੈਂਟਲੀ ਸੀਐਮ ਆਫਿਸ ਨਾਲ ਟੱਚ 'ਚ ਹੁੰਦਾ। ਕਈ ਤਰ੍ਹਾਂ ਦੀਆਂ ਮੀਟਿੰਗਾਂ ਦਾ ਉਹ ਹਿੱਸਾ ਹੁੰਦੇ ਨੇ, ਕਈ ਤਰ੍ਹਾਂ ਦੀਆਂ ਫਾਈਲਾਂ ਉਹਨਾਂ ਕੋਲ ਆਉਂਦੀਆਂ ਨੇ, ਜਿਨ੍ਹਾਂ 'ਚ ਸਹਿਮਤੀ ਅਸਹਿਮਤੀ ਉਹਨਾਂ ਨੇ ਆਪਣੀ ਦਰਜ ਕਰਾਉਣੀ ਹੁੰਦੀ ਹੈ। ਤੇ ਜਦੋਂ ਇੰਨਾ ਐਕਸੈਸ ਸੀਐਮ ਆਫਿਸ ਦਾ ਇੱਕ ਲੀਡਰ ਆਫ ਆਪੋਜੀਸ਼ਨ ਦੇ ਆਫਿਸ ਨਾਲ ਹੁੰਦਾ, ਤੇ ਬਾਜਵਾ ਸਾਹਿਬ ਜਿਹੜੇ ਕਹਿੰਦੇ ਨੇ ਅਸੀਂ ਪੰਜਾਬ ਦੀ ਜਨਤਾ ਦੇ ਬੜੇ ਫਿਕਰਮੰਦ ਹਾਂ, ਸਾਨੂੰ 3.5 ਕਰੋੜ ਲੋਕਾਂ ਦੀ ਜਾਨ ਦੀ ਫਿਕਰ ਹੈ, ਤੇ ਤੁਸੀਂ ਕਿਉਂ ਨਾ ਇੱਕ ਨੰਬਰ ਡਾਇਲ ਕੀਤਾ? ਤੁਸੀਂ ਕਿਉਂ ਨਾ ਸੀਐਮ ਸਾਹਿਬ ਦੇ ਆਫਿਸ ਨੂੰ ਦੱਸਿਆ ਕਿ ਜੀ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ? ਜਾਂ ਉੱਥੇ ਬੜੇ ਅਧਿਕਾਰੀ ਨੇ, ਪ੍ਰਿੰਸੀਪਲ ਸੈਕਟਰੀ ਨੇ, ਓਐਸਡੀਜ਼ ਨੇ, ਡੀਜੀਪੀ ਸਾਹਿਬ ਨੂੰ ਤੁਸੀਂ ਮਿਲ ਸਕਦੇ ਸੀ। ਤੁਸੀਂ ਕਹਿ ਸਕਦੇ ਸੀ ਕਿ ਪੰਜਾਬ ਦੇ ਹਾਲਾਤ ਆ ਨੇ ਜੀ, ਇੱਥੇ ਮੈਨੂੰ ਇੱਕ ਇਨਫੋਰਮੇਸ਼ਨ ਕ੍ਰੈਡੀਬਲ ਸੋਰਸ ਤੋਂ ਆ ਮਿਲੀ ਹੈਗੀ ਆ, ਇੱਥੇ ਇਦਾਂ ਦਾ ਕਰਕੇ ਆਪਾਂ ਇਦਾਂ ਕਰ ਲਈਏ। ਤੇ ਇੱਕ ਬਾਜਵਾ ਸਾਹਿਬ ਕੋਈ ਲੇਮੈਨ ਨਹੀਂ ਨੇ, ਬਾਜਵਾ ਸਾਹਿਬ ਕੋਈ ਅਨਪੜ੍ਹ ਨਹੀਂ ਨੇ, ਬਾਜਵਾ ਸਾਹਿਬ ਰਾਜ ਸਭਾ ਦੇ ਮੈਂਬਰ ਨੇ, ਕਾਂਗਰਸ ਦੇ ਪ੍ਰਧਾਨ ਰਹੇ ਨੇ, ਮੌਜੂਦਾ ਐਲਓਪੀ ਨੇ, ਸੰਵਿਧਾਨਕ ਅਹੁਦੇ ਤੇ ਬੈਠੇ ਨੇ। ਜੇ ਉਹਨਾਂ ਦੀ ਵੀ ਉਨੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਕੋਲ ਕੈਬਨਿਟ ਰੈਂਕ ਦਾ ਰੁਤਬਾ ਹੈਗਾਗਾ। ਸੋ
ਚੇਤਨ ਜੀ, ਦੇਖੋ, ਬਿਆਨ ਬਹੁਤ ਵੱਡੇ ਬਣ ਜਾਂਦੇ ਆ। ਪੰਜਾਬ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਮਸਲਾ ਸੀ। ਗੁਰਪਤਵੰਤ ਸਿੰਘ ਪੰਨੂ ਦੇ ਬਿਆਨ ਨੂੰ ਮੈਂ ਬੜਾ ਗੰਭੀਰਤਾ ਨਾਲ ਸੁਣ ਰਿਹਾ ਸੀ। 3.5 4 ਮਿੰਟ ਦਾ ਵੀਡੀਓ ਸੀ। ਹਾਲਾਂਕਿ ਮੈਂ ਡਾਕਟਰ ਅੰਬੇਦਕਰ ਦਾ ਜ਼ਿਕਰ ਕੀਤਾ, ਉਹਨਾਂ ਨੇ ਇਸ ਤਰੀਕੇ ਦੇ ਨਾਲ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਐਮਐਲਏ ਇੱਕ ਬੰਦੂਕੜੀ ਫੜ ਕੇ ਕਿਵੇਂ ਸੁਰੱਖਿਆ ਕਰ ਰਿਹਾ ਹੈ, ਇਸ ਤਰੀਕੇ ਦੀ ਵੀ ਸ਼ਬਦਾਵਲੀ ਸੀ। ਨਾਲ ਇਹ ਵੀ ਕਿਹਾ ਗਿਆ ਕਿ ਸੱਚ ਕਹਿੰਦਾ ਹੈ ਪ੍ਰਤਾਪ ਬਾਜਵਾ। ਆਮ ਆਦਮੀ ਪਾਰਟੀ ਨੂੰ ਕਹਿਣਾ ਪੈ ਰਿਹਾ ਕਿ ਠੀਕ ਹੈ, ਜੇ ਬਾਜਵਾ ਸਾਹਿਬ ਸੱਚ ਕਹਿ ਰਹੇ ਨੇ, ਦੱਸ ਦਿਓ ਕਿ ਹਮਾਇਤ ਕਿਸ ਦੀ ਹੈ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਦੋਨਾਂ ਪਾਰਟੀਆਂ ਦੇ ਮੁਖੀਆਂ ਨੇ, ਚਾਹੇ ਇੱਕ ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਨੇ, ਚਾਹੇ ਆਨਰੇਬਲ ਐਲਓਪੀ ਸਾਹਿਬ ਨੇ, ਹੁਣ ਮੇਰੀ ਗੱਲ 'ਚ ਕੋਈ ਬੋਲਿਓ ਨਾ ਪਲੀਜ਼, ਇਹਨਾਂ ਦੋਨਾਂ ਬੰਦਿਆਂ ਨੇ ਸਿਰ ਸੁਆਹ ਜਿੰਨੀ ਪਵਾਈ ਹੈ ਇਸ ਟਾਈਮ ਸਾਡੇ ਸਟੇਟ ਦੇ ਉੱਤੇ। ਮੈਂ ਕਹਿੰਦਾ ਤੁਸੀਂ ਧਿਆਨ ਨਾਲ ਸੁਣੋ। ਜੇਕਰ ਪਹਿਲੀ ਗੱਲ ਤੇ ਬਾਜਵਾ ਸਾਹਿਬ, ਤੁਸੀਂ ਜਿਹੜੀ ਤੁਸੀਂ ਗੱਲ ਕਰ ਬੈਠੇ ਜੇ ਨਾ, ਇਹ ਗੱਲ ਦਾ ਜਾਂ ਤੇ ਹੁਣ ਤੁਸੀਂ ਹਵਾਲਾ ਦਿਓ। ਤੁਸੀਂ ਕਹਿ ਤਾ ਕਿ ਮੇਰੀ ਇੰਟੈਲੀਜੈਂਸੀ ਸੋਰਸ ਨੇ, ਤੁਸੀਂ ਕਹਿ ਤਾ ਮੇਰੇ ਕੋਲ ਬਹੁਤ ਕੁਛ ਆ, ਮੈਨੂੰ ਮੇਰੇ ਸੋਰਸਸ ਨੇ ਦੱਸਿਆ ਵਾ। ਫਿਰ ਜਦੋਂ ਤੁਹਾਡੇ ਤੇ ਜਦੋਂ ਗੱਲ ਆਉਂਦੀ ਹੈ, ਤੁਸੀਂ ਦੈਨਿਕ ਭਾਸਕਰ ਦਾ ਨਾਮ ਲੈਣਾ ਸ਼ੁਰੂ ਕਰ ਦਿੰਦੇ ਜੇ। ਦੂਸਰੇ ਬੰਨੇ ਜੇ ਗੱਲ ਚੱਜਦੀ ਹੁੰਦੀ, ਤੁਸੀਂ ਸਿਰਫ ਤੁਸੀਂ ਐਲਓਪੀ ਜੇ, ਇਹ ਧਿਆਨ ਨਾਲ ਸੁਣੋ, ਦੋਨੋਂ ਪਾਰਟੀਆਂ ਆਪਣੇ ਲੀਡਰਾਂ ਨੂੰ ਦੱਸਿਓ ਜਾ ਕੇ, ਮੇਰੀ ਗੱਲ 'ਚ ਨਾ ਬੋਲਿਓ। ਤੁਹਾਡੇ ਲੀਡਰਾਂ ਨੂੰ ਚਾਹੀਦਾ ਸੀਗਾ, ਪਹਿਲਾਂ ਤੇ ਬਾਜਵਾ ਸਾਹਿਬ ਨੂੰ ਚਾਹੀਦਾ ਸੀਗਾ ਕਿ ਚੁੱਪ ਚਪੀਤੇ ਜਾਂਦੇ, ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਨਾਲ ਗੱਲ ਕਰਦੇ ਕਿ ਮਾਨ ਸਾਹਿਬ, ਆਹ ਮੈਨੂੰ ਖਬਰ ਮਿਲੀ ਹੋਈ ਆ, 50 ਗ੍ਰਨੇਡ ਆਏ ਨੇ, 18 ਚੱਲ ਚੁੱਕੇ, 32 ਰਹਿ ਗਏ ਨੇ, ਇਹ ਤੇ ਕੀ ਕਾਰਵਾਈ ਕੀਤੀ ਜਾਵੇ? ਇਹਨਾਂ ਨੇ ਗੱਲ ਨਹੀਂ ਕੀਤੀ। ਇਹਨਾਂ ਨੇ ਵੀ ਇਦਾਂ ਮਾਰਤੀ ਗੱਪ ਫੜ ਕੇ, ਜਿੱਦਾਂ ਜੇ ਗੱਪ ਨਹੀਂ ਹੈਗੀ, ਦੇਖੋ ਮੈਂ ਗੱਪੀ ਨਹੀਂ ਕਹਿੰਦਾ ਉਹਨਾਂ ਨੂੰ, ਲੇਕਿਨ ਲੋਕਾਂ ਦੇ ਵਿੱਚ ਗੱਲ ਚੱਲ ਪਈ ਹੈ ਵੀ ਜੇ ਆਨਰੇਬਲ ਪ੍ਰਤਾਪ ਸਿੰਘ ਜੀ ਬਾਜਵਾ, ਜੇਕਰ ਉਹ ਇਹ ਸਾਰੇ ਡਾਕੂਮੈਂਟਸ ਜਾਂ ਸਬੂਤ ਪ੍ਰੋਵਾਈਡ ਨਹੀਂ ਕਰਾਉਂਦੇ, ਕੀ ਇਹ ਪੰਜਾਬ ਦੇ ਲੋਕਾਂ ਦੀ ਸ਼ਾਂਤੀ ਨਾਲ ਮਜ਼ਾਕ? ਕੀ ਉਹਨਾਂ ਨੂੰ ਅਸੀਂ ਇਸ ਗੱਪ ਮਾਰਨ ਵਾਸਤੇ ਕਿਹੜਾ ਤਗਮਾ ਦਈਏ ਉਹਨਾਂ ਨੂੰ? ਔਰ ਦੂਜੀ ਗੱਲ, ਜੇ ਚਲੋ ਉਹਨਾਂ ਨੇ ਗਲਤੀ ਕਰਤੀ, ਬੜੇ ਮੀਆਂ ਤੋਂ ਬੜੇ ਮੀਆਂ, ਛੋਟੇ ਮੀਆਂ ਸੁਭਾਨ ਅੱਲਾਹ। ਆਨਰੇਬਲ ਸੀਐਮ ਭਗਵੰਤ ਸਿੰਘ ਜੀ ਮਾਨ ਨੂੰ ਚਾਹੀਦਾ ਸੀ, ਬਾਜਵਾ ਸਾਹਿਬ, ਤੁਸੀਂ ਪਬਲਿਕ 'ਚ ਗੱਲ ਕੀਤੀ ਹੈ, ਤੁਸੀਂ ਮੇਰੇ ਕੋਲ ਆਓ, ਮੈਂ ਆਨਰੇਬਲ ਡੀਜੀਪੀ ਸਾਹਿਬ ਨੂੰ ਆਪਣੇ ਪ੍ਰਬੰਧਕੀ ਅਮਲੇ ਨਾਲ ਬੈਠ ਕੇ ਗੱਲ ਕਰਦਾ, ਕਿਉਂਕਿ ਇਦਾਂ ਦੇ ਬਿਆਨ ਜਿੱਥੇ ਤੁਸੀਂ ਦੇ ਰਹੇ ਜੀ, ਇਹਦੇ ਨਾਲ ਲੋਕਾਂ ਦਾ ਪੰਜਾਬ 'ਚ ਆਉਣਾ ਘਟ ਜਾਏਗਾ। ਇਨਵੈਸਟਰ ਵੈਸੇ ਨਹੀਂ ਆ ਰਹੇ, ਐਨਆਰਆਈਆਂ ਦੀ ਪੰਜਾਬ ਦੇ ਵਿੱਚ ਸ਼ਮੂਲੀਅਤ ਘਟਦੀ ਜਾ ਰਹੀ ਆ, ਲੋਕ ਪੰਜਾਬ ਦੇ ਮਾਹੌਲ ਤੋਂ ਡਰੇ ਨੇ, ਗਰਮੀਆਂ ਦੀਆਂ ਛੁੱਟੀਆਂ ਤੱਕ ਨਹੀਂ ਕਿਸੇ ਨੇ ਮਨਾਉਣ ਆਉਣਾ। ਸਾਡੇ ਇੱਥੇ ਵਿਆਹਾਂ ਦੇ ਸਾਏ ਇੰਨੇ ਭਾਰੇ ਨੇ, ਲੋਕ ਡਰਦੇ ਵਿਆਹਾਂ ਤੇ ਨਹੀਂ ਜਾ ਰਹੇ। ਆਈਪੀਐਲ ਚੱਲਦਾ ਪਿਆ ਵਾ, ਜੇ ਇਦਾਂ ਦੇ ਗ੍ਰਨੇਡਾਂ ਦੀ ਤੁਸੀਂ ਗੱਲ ਕਰੋਗੇ ਤੇ ਇਹ ਨੁਕਸਾਨ ਦੇਗੀ, ਤੁਸੀਂ ਮੇਰੇ ਕੋਲ ਆਓ। ਉਹਨਾਂ ਨੇ ਵੀ ਇੱਕ ਇਮੈਚੁਰਿਟੀ ਕੀਤੀ ਬੜੀ ਵੱਡੀ। ਕਿਸ਼ਨ ਜੀ, ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਕਿਸੇ ਦੀ ਗੱਲ 'ਚ ਨਹੀਂ ਬੋਲਿਆ। ਉਹਨਾਂ ਨੇ ਵੀ ਇਮੈਚੁਰਿਟੀ ਕੀਤੀ, ਉਹ ਦੂਜੇ ਬੰਨੇ ਪਬਲਿਕ ਦੇ ਵਿੱਚ ਜਾ ਕੇ ਕਹਿਣ ਲੱਗ ਪਏ ਵਕੀਲ ਲੱਭਦਾ ਫਿਰਦਾ ਪਿਆ ਵਾ, ਕੋਰਟ 'ਚ ਗੱਲ ਕਰਦਾ ਪਿਆ। ਦੋਨਾਂ ਲੀਡਰਾਂ ਦੀ ਨਾ ਸਮਝੀ ਨੇ ਨੁਕਸਾਨ ਕਿਹਦਾ ਕੀਤਾ? ਡਰ ਦੀ ਭਾਵਨਾ ਕਿਹਨਾਂ 'ਚ ਪਾਈ? ਪੰਜਾਬ ਦੇ ਲੋਕਾਂ ਦੇ ਵਿੱਚ। ਹੁਣ ਅੱਜ ਪੋਜੀਸ਼ਨ ਇਹ ਬਣਦੀ ਪਈ ਆ, who is Patwant Singh Pannu? ਯਾਰ, ਉਸ ਬੰਦੇ ਦਾ ਕੋਈ ਲੈਣਾ ਦੇਣਾ ਸਾਡੀ ਸ਼ਾਂਤੀ ਦੇ ਨਾਲ? ਉਹ ਕਹਿੰਦਾ ਜੀ ਬਾਜਵਾ ਠੀਕ ਗੱਲ ਕਰਦਾ ਪਿਆ, ਤੁਸੀਂ ਉਸ ਬੰਦੇ ਨੂੰ ਵੈਲਿਊ ਦਿੰਦੇ ਪਏ ਜੇ। ਪਹਿਲਾਂ ਤੇ ਆਪਣੇ ਘਰ ਵਿੱਚ ਝਾੜੂ ਮਾਰੋ, ਤੁਸੀਂ ਹੱਲ ਦੀ ਗੱਲ ਕਰਦੇ ਪਏ ਜੇ। ਇੱਕ ਦੂਜੇ ਦੇ ਸਿਰ ਦੇ ਵਿੱਚ ਕਿੱਦਾਂ ਸੁਆਹ ਪਾਉਣ ਡੇ ਆ। ਦਿੱਲੀ ਵਿੱਚ ਇਕੱਠੀਆਂ ਇਲੈਕਸ਼ਨ ਲੜੀਆਂ, ਚੰਡੀਗੜ੍ਹ ਚ ਐਮਪੀ ਤੁਹਾਡਾ ਸਾਂਝਾ। ਅੱਜ ਪ੍ਰੋਬਲਮ ਕੀ ਆ ਰਹੀ ਆ? ਪੰਜਾਬ ਦੇ ਲੋਕਾਂ ਨੂੰ ਇੱਕ ਉਹ ਚੀਜ਼ ਚਾਹੀਦੀ ਹੈ ਜਿਹੜੀ ਸ਼ਾਂਤੀ ਦਾ ਮਾਹੌਲ ਦੇਵੇ। ਇਨਵੈਸਟਰ ਕੋਈ ਨਹੀਂ ਆ ਰਿਹਾ, ਬੱਚੇ ਸਕੂਲ ਜਾਣ ਤੋਂ ਪਹਿਲਾਂ 20 ਵਾਰੀ ਸੋਚਦੇ ਪਏ ਨੇ। ਆ ਕਿੰਨੇ ਸਾਡੇ ਚੰਡੀਗੜ੍ਹ ਯੂਨੀਵਰਸਿਟੀ, ਐਲਪੀਯੂ ਯੂਨੀਵਰਸਿਟੀ, ਬਾਹਰਲੇ ਸਟੇਟਾਂ ਦੇ ਬੱਚਿਆਂ ਦੇ ਮਾਂ-ਬਾਪ ਸੋਚਦੇ ਪਏ ਨੇ ਪੰਜਾਬ 'ਚ ਬੱਚਾ ਪੜ੍ਹਨ ਭੇਜੀਏ ਕਿ ਨਾ ਭੇਜੀਏ।
ਹੋ ਜਾਂਦੇ ਨੇ ਜਦੋਂ ਸਰਕਾਰ ਸਟੈਂਡ ਦੀ ਗੱਲ ਕਰੇ ਕਿ ਸਟੈਂਡ ਕਲੀਅਰ ਕਰੋ ਬਾਜਵਾ ਸਾਹਿਬ।
ਇਹ ਕਿਹੜੇ ਚੱਲ ਚੜ੍ਹਦੇ ਪਏ ਦੋਵੇਂ ਰਲ ਕੇ?
ਜਸਵਿੰਦਰ ਕੌਰ ਸੋਲ ਜੀ, ਕਿਸ ਤਰੀਕੇ ਨਾਲ ਦੇਖ ਰਹੇ ਹੋ ਇਸ ਪੂਰੇ ਸਿਨੈਰੀਓ ਨੂੰ? ਮੈਂ ਆ ਰਿਹਾ, ਮਿੱਤਲ ਸਾਹਿਬ ਆ ਗਿਆ ਇਸ ਤੋਂ ਬਾਅਦ, ਪਲੀਜ਼ ਜਸਵਿੰਦਰ ਜੀ।
ਇਹ ਤੇ ਤੁਸੀਂ ਲਗਾਤਾਰ ਦੇਖੋ 19 ਬਲਾਸਟ ਹੋ ਚੁੱਕੇ ਨੇ। ਜਿਵੇਂ ਕਿ ਇੱਕ ਬਹੁਤ ਵੱਡੇ ਹਿੰਦੂ ਨੇਤਾ ਮਨੋਰੰਜਨ ਕਾਲੀਆ ਜੀ ਦੀ ਗੱਲ ਕਰ ਲਈਏ, ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਗੱਲ ਕਰ ਲਾਂ, ਥਾਣਿਆਂ ਤੇ ਹੋ ਚੁੱਕਾ ਹੈ, ਨੰਗਲੀ ਹੋ ਚੁੱਕਾ ਹੈ, ਔਰ ਇਵੇਂ ਕਰਕੇ 19 ਤਾਂ ਹੋ ਚੁੱਕੇ ਹੈ। ਠੀਕ ਹੈ, ਕਾਂਗਰਸ ਨਾਲ ਸਾਡੇ ਵਿਚਾਰਾਂ ਦੇ ਮਤਭੇਦ ਰਹੇ ਹੋਣਗੇ, ਪਰ ਇੱਕ ਐਲਓਪੀ ਜੋ ਚੇਅਰ ਹੈ ਉਸ ਦੀ ਰਿਸਪੈਕਟ ਕਰਦੇ ਹਾਂ ਅਸੀਂ। ਜੇ ਅਸੀਂ ਗੱਲ ਕਰੀਏ, ਸਾਡੇ ਚੀਫ ਸਪੋਕਸਪਰਸਨ ਨੇ ਅਰਸ਼ਦੀਪ ਕਲੇਰ ਜੋ ਨੇ, ਇਹਨਾਂ ਦੇ ਹੀ, ਸੌਰੀ, ਇਹਨਾਂ ਦੇ ਇੱਕ ਚੇਅਰਮੈਨ ਨੇ ਮੰਡੀ ਬੋਰਡ ਦੇ, ਉਹਨਾਂ ਨੇ ਜੋ ਹੈ ਉਹਨਾਂ ਨੂੰ ਸ਼ਰੇਆਮ ਥ੍ਰੈਟ ਕੀਤਾ ਕਿ ਮੈਂ ਇੰਨੇ ਕਤਲ ਕਰ ਚੁੱਕਾ ਹੈ, ਹੁਣ ਤੁਹਾਡੀ ਵਾਰੀ ਆ, ਮੈਂ ਆਹ ਕਰ ਚੁੱਕਾ, ਮੈਂ ਉਹ ਕਰ ਚੁੱਕਾ। ਉਹਨਾਂ ਤੇ ਕੋਈ ਕਾਰਵਾਈ ਹੋਈ? ਸੇਮ ਪੋਜੀਸ਼ਨ ਹੈ। ਅਗਰ ਤੁਸੀਂ ਇੱਕ ਐਲਓਪੀ ਜੋ ਕਿ ਲੀਡਰ ਆਫ ਆਪੋਜੀਸ਼ਨ ਹੈ, ਅਗਰ ਉਹ ਇੱਕ ਗੱਲ ਕਰਦੇ ਨੇ, ਕਿਉਂਕਿ ਗੱਲ ਵੀ ਇੱਕ ਜਾਇਜ਼ ਹੀ ਹੈ, ਜੋ ਪੰਜਾਬ ਦਾ ਇਦਾਂ ਦਾ ਮਾਹੌਲ ਬਣਿਆ, ਅਗਰ 19 ਵਾਰੀ ਇਹ ਹੋ ਚੁੱਕਾ ਕਿ ਗਾਂਹ ਕੌਣ ਗਰੰਟੀ ਚੁੱਕੇਗਾ ਕਿ ਪੰਜਾਬ ਦੇ ਵਿੱਚ ਦੁਬਾਰਾ ਇਦਾਂ ਦਾ ਦਹਿਸ਼ਤ ਦਾ ਮਾਹੌਲ ਨਹੀਂ ਹੋਏਗਾ ਜਾਂ ਕਿਤੇ ਕੋਈ ਇਹੋ ਜਿਹੀ ਦਿੱਕਤ ਨਹੀਂ ਆਏਗੀ? ਇਹ ਤਾਂ ਸੀਐਮ ਸਾਹਿਬ ਇਸ ਗੱਲ ਦੀ ਗਰੰਟੀ ਚੱਕਣ। ਦੇਖੋ, ਗੱਲ ਇਹ ਹੈਗੀ ਹੈ ਕਿ ਜਦੋਂ ਤੁਸੀਂ ਦੋਹਰਾ ਮਾਪਦੰਡ ਕਿਉਂ ਹੈ? ਜੇ ਕਿਸੇ ਇੱਕ ਦੇ ਲਈ ਨਹੀਂ ਹੈਗਾ ਤਾਂ ਦੂਸਰੇ ਲਈ ਕਿਉਂ ਹੈ? ਅਗਰ ਤੁਸੀਂ ਕਾਰਵਾਈ ਆਪਣੇ ਮੰਡੀ ਬੋਰਡ ਦੇ ਚੇਅਰਮੈਨ ਤੇ ਨਹੀਂ ਕੀਤੀ, do the sorry Nikhil.
ਸੌਰੀ, ਮੈਂ ਇੱਕ ਮਿੰਟ ਬੇਟਾ
ਜੀ, ਕੰਪਲੀਟ ਕਰੋ ਪਲੀਜ਼, ਕੰਪਲੀਟ ਕਰੋ ਪਲੀਜ਼।
ਜੀ, ਅਗਰ ਤੁਸੀਂ ਜੋ ਹੈ ਕਾਰਵਾਈ ਕਿਸੇ ਇੱਕ ਤੇ ਨਹੀਂ ਕੀਤੀ ਹੈ ਤਾਂ ਦੂਸਰੇ ਤੇ ਕਾਰਵਾਈ ਕਰਨ ਦਾ ਕੀ ਮਤਲਬ ਹੈ? ਇਹ ਚੀਜ਼ ਹੈ।
ਜੀ।
ਜੀ।
ਠੀਕ ਹੈ, ਠੀਕ ਹੈ ਸੋਹਲ ਜੀ। ਮਿੱਤਲ ਸਾਹਿਬ ਪਲੀਜ਼।
ਕਾਂਗਰਸ ਦੇ ਜੋ ਪ੍ਰਤਾਪ ਸਿੰਘ ਬਾਜਵਾ ਨੇ ਜੋ ਸਟੇਟਮੈਂਟ ਦਿੱਤੀ, ਗੁਰਪਤਵੰਤ ਪੰਨੂ ਜਿਹੜੇ ਜੋ ਹੈ ਨੇ ਉਹ ਬਾਹਰ ਬੈਠੇ ਉਸ ਗੱਲ ਨੂੰ ਕਰੈਬੋਰੇਟ ਕਰ ਰਹੇ ਨੇ ਔਰ ਹਿੰਦੁਸਤਾਨ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲ ਵੀ ਦੇ ਰਹੇ ਨੇ ਔਰ ਲੋਕਾਂ ਨੂੰ ਧਮਕੀਆਂ ਵੀ ਦੇ ਰਹੇ ਨੇ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਬਾਰੇ ਜਿਹੜੀ ਹੈਗੀ ਅਪਸ਼ਬਦ ਵੀ ਬੋਲ ਰਹੇ ਨੇ।
ਇਹਨਾਂ ਨੂੰ ਬਾਹਰ ਲੈ ਜਾਓ।
ਪਰ ਮੈਨੂੰ ਨਿਰਾਸ਼ਾ, ਜੋਸ਼ੀ ਸਾਹਿਬ ਬੋਲ ਰਹੇ ਸੀਗੇ, ਨਿਰਾਸ਼ਾ ਮੈਨੂੰ ਕੇਂਦਰ ਸਰਕਾਰ ਦੇ ਸਟੈਂਡ ਤੇ ਵੀ ਹੁੰਦੀ ਹੈ। ਕਿਉਂ ਮੋਦੀ ਸਾਹਿਬ ਚੁੱਪ ਨੇ? ਕਿਉਂ ਨਹੀਂ ਉਹਨਾਂ ਨੇ USA ਕੋਲੇ ਇਹ ਮੁੱਦਾ ਜਿਹੜਾ ਡਿਪਲੋਮੈਟਿਕ ਤਰੀਕੇ ਨਾਲ ਉਠਾਇਆ ਹੈਗਾ? ਕਿਉਂ ਨਹੀਂ ਉਹਨਾਂ ਨੇ ਕਿਹਾ ਵੀ ਗੁਰਪਤਵੰਤ ਪੰਨੂ ਜਿਹੜਾ ਹੈਗਾ ਸਾਡੇ ਅੰਦਰੂਨੀ ਮਾਮਲਿਆਂ ਦੇ ਵਿੱਚ ਦਖਲ ਦੇ ਰਿਹਾ, ਤੇ ਕਿਉਂ ਨਹੀਂ ਉਹਦੇ ਤੇ ਕਹਿ ਰਹੇ ਵੀ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ? ਅੱਜ ਕੇਂਦਰ ਸਰਕਾਰ ਨੂੰ ਕਿਸ ਗੱਲ ਦਾ ਕੀ ਉਹ ਟਰੰਪ ਨਾਲ ਆਪਣੀ ਯਾਰੀ ਦੋਸਤੀ ਪੁਗਾ ਰਹੇ ਨੇ ਮੋਦੀ ਸਾਹਿਬ? ਇਹ ਬੀਜੇਪੀ ਨੂੰ ਵੀ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਹੈਗਾ।
ਕਿਸ਼ਨ ਜੀ, ਲੈ ਜਵਾਬ ਤੁਸੀਂ ਦੇ ਲਓ, ਫਿਰ ਮੇਰਾ ਜਵਾਬ ਹੀ ਲੈ ਲਿਓ।
ਕਿਸ਼ਨ ਜੀ, ਮੈਨੂੰ ਪਲੀਜ਼ ਜਵਾਬ ਦੇ ਦਿਓ।
ਮਿੱਤਲ ਸਾਹਿਬ ਨੂੰ ਗੱਲ ਤਾਂ ਕੰਪਲੀਟ ਕਰਨ ਦਿਓ, ਮਿੱਤਲ ਸਾਹਿਬ ਨੂੰ ਕੰਪਲੀਟ ਤਾਂ ਕਰ ਲੈਣ ਦਿਓ, ਮਿੱਤਲ ਸਾਹਿਬ ਨੂੰ ਬੋਲ ਤਾਂ ਲੈਣ ਦਿਓ। ਚੇਤਨ ਜੀ, ਚੇਤਨ ਜੀ, ਸਮਾਂ ਮਿਲੂਗਾ, ਗਿੱਲ ਸਾਹਿਬ ਵੀ ਬੈਠੇ ਨੇ ਫਿਰ।
ਇਹ ਗੱਲ ਕਰ ਰਹੇ ਹਾਂ ਕਿ ਅੱਜ ਜਿਹੜਾ ਹੈਗਾ ਕਾਂਗਰਸ ਪਾਰਟੀ ਨੂੰ ਇਹਦੇ ਤੇ ਸਟੈਂਡ ਸਪਸ਼ਟ ਕਰਨਾ ਚਾਹੀਦਾ ਵੀ ਕਾਂਗਰਸ ਦਾ ਜਿਹੜਾ ਅਫੀਸ਼ੀਅਲ ਸਟੈਂਡ ਇਹ ਆ, ਅਫੀਸ਼ੀਅਲ ਏਜੰਡਾ ਇਹ ਆ। ਅੱਜ ਅਗਰ ਦੇਸ਼ ਦੇ ਵਿੱਚ ਲਾਅ ਐਂਡ ਆਰਡਰ the position ਨੂੰ ਖਰਾਬ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਕੀ ਗੁਰਪਤਵੰਤ ਪੰਨੂ ਤੇ ਪ੍ਰਤਾਪ ਸਿੰਘ ਬਾਜਵਾ ਦਾ ਸਟੈਂਡ ਜਿਹੜਾ ਹੈਗਾ ਕਿ ਉਹ ਕਾਂਗਰਸ ਪਾਰਟੀ ਦਾ ਅਫੀਸ਼ੀਅਲ ਸਟੈਂਡ ਆ? ਇਸ ਗੱਲ ਦੇ ਉੱਤੇ ਕਾਂਗਰਸ ਪਾਰਟੀ ਨੂੰ ਜਵਾਬ ਦੇਣਾ ਚਾਹੀਦਾ।
ਹਾਂਜੀ, ਹੁਣ ਕਿਹਨੂੰ ਕੌਣ?
ਗਿੱਲ ਸਾਹਿਬ, ਗਿੱਲ ਸਾਹਿਬ, ਚੇਤਨ ਜੀ ਪਲੀਜ਼, ਚੇਤਨ ਜੀ ਪਲੀਜ਼, ਗਿੱਲ ਸਾਹਿਬ।
ਜੀ ਜੀ ਮੈਂ ਕ੍ਰਿਸ਼ਨ ਜੀ, NIA counter intelligence ਨੂੰ ਲਿਖ ਕੇ ਭੇਜਦੀ ਹੈ ਕਿ ਭਾਜਪਾ ਦੇ ਨੇਤਾਵਾਂ ਤੇ ਹਮਲਾ ਹੋ ਸਕਦਾ ਹੈ, ਕਿ 11 ਨੇਤਾਵਾਂ ਨੂੰ Y+ security ਦਿੱਤੀ ਭਾਜਪਾ ਨੇ, ਮਨੋਰੰਜਨ ਕਾਲੀਏ ਘਰੇ ਫੁੱਲ ਬਰਸੇ। ਤੁਸੀਂ ਫਿਰ ਕਲੀਨ ਚਿੱਟ ਦੇ ਰਹੇ ਹੋ ਪੰਜਾਬ ਸਰਕਾਰ ਨੂੰ। ਮੈਂ ਪੁੱਛਣਾ ਚਾਹੁੰਦਾ ਆਪ ਦੇ ਬੁਲਾਰੇ ਤੋਂ ਔਰ ਬੀਜੇਪੀ ਦੇ ਬੁਲਾਰੇ ਤੋਂ ਕਿ ਪੰਜਾਬ 'ਚ ਗ੍ਰਨੇਡ ਹਮਲੇ ਨਹੀਂ ਹੋਏ? ਕਦੇ ਬਹਾਨਾ ਲਾਤਾ ਜੀ ਟਾਇਰ ਫਟ ਗਿਆ। ਦੇਖੋ, ਡਰ ਦਾ ਮਾਹੌਲ ਨਹੀਂ। ਅੱਜ ਅਸੀਂ ਗੱਡੀ ਤੇ ਜਾ ਰਹੇ, ਕ੍ਰਿਸ਼ਨ ਜੀ, ਅੱਜ ਅਸੀਂ ਗੱਡੀ 'ਤੇ ਜਾ ਰਹੇ ਹਾਂ, ਅੱਜ ਅਸੀਂ ਕਾਰ।
ਘੱਟ ਤੁਹਾਡੇ ਤੇ ਕਾਊਂਟਰ ਕੁਐਸਚਨ ਛੱਡਿਆ ਹੈ ਕਿ ਇਹ ਹਮਾਇਤ ਜਿਹੜੀ ਕੀਤੀ ਗਈ ਹੈ ਬਾਜਵਾ ਸਾਹਿਬ ਨੂੰ ਕੀਤੀ ਗਈ ਹੈ।
ਤੁਸੀਂ ਮੇਰੀ ਗੱਲ ਦੇਖੋ ਕ੍ਰਿਸ਼ਨ ਜੀ, ਮੈਨੂੰ ਜਵਾਬ ਦੇ ਦਿਓ, ਮੈਂ ਜਵਾਬ ਦਿੰਦਾ।
ਨਹੀਂ, ਦੇਖੋ, ਜਵਾਬ ਇਹਨਾਂ ਨੇ ਦੇਣਾ ਨਹੀਂ, ਇਹਨਾਂ ਨੇ ਜਵਾਬ ਇਹਨਾਂ ਕੋਲ ਹੈ ਨਹੀਂ, ਜਵਾਬ ਇਹਨਾਂ ਨੇ ਕੋਈ ਦੇਣਾ ਨਹੀਂ, ਜਵਾਬ ਇਹਨਾਂ ਕੋਲ ਹੈ ਨਹੀਂ ਕੋਈ।
ਜੇ ਲੀਡਰ ਆਫ ਆਪੋਜੀਸ਼ਨ ਨੇ ਬਿਆਨ ਦਿੱਤਾ, ਉਸ ਬਿਆਨ ਕਰਕੇ ਅੱਜ ਚਰਚਾ ਚੱਲ ਰਹੀ ਹੈ ਕਿ ਉਹਨਾਂ ਨੇ ਅਗਾਹ ਕੀਤਾ ਕਿ ਕਈ ਵਾਰੀ ਸਾਡੇ ਸਾਹਮਣੇ ਕੋਈ ਸ਼ਰਾਰਤ।
ਨਹੀਂ, ਅਗਾਹ ਕਰਨ ਦਾ ਤਰੀਕਾ ਠੀਕ ਸੀ ਇਹ?
ਯਾਰ ਗੱਲ ਸੁਣ ਲੈ ਮਿੱਤਲ ਸਾਹਿਬ ਪਲੀਜ਼।
ਅਗਾਹ ਕਰਨ ਦਾ ਤਰੀਕਾ ਠੀਕ ਸੀ ਰੂਬੀ ਜੀ?
ਅੱਜ ਅਗਾਹ ਕੀਤਾ, ਕੋਈ ਬੰਦਾ ਸਾਡੇ ਸਾਹਮਣੇ ਕੋਈ ਗਲਤ ਅਨਸਰ ਸਾਨੂੰ ਦਿਖਦਾ, ਅਸੀਂ ਅਲਰਟ ਹੋ ਗਏ।
ਅਗਾਹ ਕਰਨ ਦਾ ਤਰੀਕਾ ਠੀਕ ਸੀ? ਨਹੀਂ, ਅਗਾਹ ਕਰਨ ਦਾ ਤਰੀਕਾ ਠੀਕ ਸੀ ਇਹ? ਕੀ ਉਹਨਾਂ ਦਾ ਤਰੀਕਾ ਠੀਕ ਸੀ ਇਹ? ਕੀ ਇੱਕ ਮੀਡੀਆ ਦੇ ਜ਼ਰੀਏ ਤੁਸੀਂ ਸੈਂਸੇਸ਼ਨਲ ਨਿਊਜ਼ ਫੈਲਾ ਦੇਣੀ, ਕੀ ਪੰਜਾਬ ਦੇ ਲੋਕਾਂ ਨੂੰ ਤੁਸੀਂ ਦਹਿਸ਼ਤ ਦਾ ਮਾਹੌਲ ਬਣਾ ਦੇਣਾ, ਕੀ ਤੁਹਾਡਾ ਏਜੰਡਾ ਇਹ ਸੀ ਕਿ ਸਰਕਾਰ ਦੀ ਬਦਨਾਮੀ ਕੀਤੀ ਜਾਵੇ?
ਭਗਵੰਤ ਮਾਨ ਅਸਤੀਫਾ ਦਿੰਦਾ ਕਿ ਭਗਵੰਤ ਮਾਨ ਐਕਸੈਪਟ ਕਰਦੇ ਆ ਕਿ ਅੱਜ ਤੋਂ ਬਾਅਦ ਪੰਜਾਬ 'ਚ ਗ੍ਰਨੇਡ ਹਮਲਾ ਨਹੀਂ ਹੋਊਗਾ? ਕ੍ਰਿਸ਼ਨ ਜੀ, ਇਹਨਾਂ ਨੂੰ ਪੁੱਛੋ ਕਿ ਅੱਜ ਤੋਂ ਬਾਅਦ ਕਮਿਟਮੈਂਟ ਕਰਦੇ ਆ ਕਿ ਪੰਜਾਬ 'ਚ ਅੱਜ ਤੋਂ ਬਾਅਦ ਗ੍ਰਨੇਡ ਹਮਲਾ ਨਹੀਂ ਹੋਊਗਾ, ਪੰਜਾਬ 'ਚ ਨਸ਼ਾ ਨਹੀਂ ਵਿਕੂਗਾ, ਪੰਜਾਬ 'ਚ ਕੋਈ ਵਾਰਦਾਤ ਨਹੀਂ ਹੋਊਗੀ, ਪੰਜਾਬ ਦੇ ਵਿੱਚ ਗੈਂਗਸਟਰ ਕਲਚਰ ਨਹੀਂ ਚੱਲੂਗਾ?
ਕੀ ਤੁਹਾਡਾ ਏਜੰਡਾ ਇਹ ਸੀ ਕਿ ਪੰਜਾਬ ਦੇ ਅੰਦਰ ਝੂਠੀਆਂ ਖਬਰਾਂ ਫੈਲਾਈਆਂ ਜਾਣ? ਕੀ ਇਹ ਕਾਂਗਰਸ ਦਾ ਏਜੰਡਾ ਸੀਗਾ? ਕੀ ਕਾਂਗਰਸ ਦਾ ਏਜੰਡਾ ਸੀ ਇਹ? ਦੱਸੋ ਤੁਸੀਂ, ਕੀ ਕਾਂਗਰਸ ਦਾ ਏਜੰਡਾ ਸੀ ਇਹ? ਕੀ ਕਾਂਗਰਸ ਦਾ ਏਜੰਡਾ ਸੀ ਇਹ?
ਜੇਲ੍ਹਾਂ 'ਚ ਤੁਸੀਂ ਥਾਣਿਆਂ 'ਚ ਇੰਟਰਵਿਊ ਕਰਾਈਆਂ ਔਰ ਤੁਸੀਂ ਅੱਜ ਗੱਲਾਂ ਕਰ।
ਕ੍ਰਿਸ਼ਨ ਜੀ, ਕਾਂਗਰਸ ਆਪਣੇ ਸਟੈਂਡ ਦੇ ਵਿੱਚ, ਆਪਣੇ ਏਜੰਡੇ ਦੇ ਵਿੱਚ ਆਪ ਹੀ ਫਸ ਚੁੱਕੀ ਆ। ਇਸ ਕਰਕੇ ਇਹਨਾਂ ਨੂੰ ਹੁਣ ਨਿਕਲਣ ਦਾ ਰਾਹ ਨਹੀਂ ਲੱਭ ਰਿਹਾ।
ਮੈਨੂੰ ਜਵਾਬ ਦੇਣ ਦਿਓ, ਮੈਨੂੰ ਜਵਾਬ ਦੇਣ ਦਿਓ।
ਹਾਈ ਕੋਰਟ ਨੇ ਬਾਜਵਾ ਸਾਹਿਬ ਨੂੰ ਗੈਗ ਕੀਤਾ ਕਿ ਤੁਸੀਂ ਬਿਆਨ ਨਹੀਂ ਦੇ ਸਕਦੇ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ ਕਿੱਡੀ ਮਾੜੀ ਗੱਲ ਹੈ ਕਿ ਹਿੰਦੁਸਤਾਨ ਦੇ ਵਿੱਚ ਫਰੀਡਮ ਆਫ ਸਪੀਚ ਹੈ, ਬੋਲਣ ਦੀ ਆਜ਼ਾਦੀ ਹੈ।
ਦੇਖੋ, ਤੁਹਾਡਾ ਜਮਨ ਅਰੋੜਾ ਜੋ ਭੱਦੀ ਸ਼ਬਦਾਵਲੀ ਬੋਲ ਰਿਹਾ, ਜੋ ਲੀਡਰ ਆਫ ਆਪੋਜੀਸ਼ਨ ਦੇ ਅਗੇਂਸਟ, ਜੇ ਲੀਡਰ ਆਫ ਆਪੋਜੀਸ਼ਨ ਨਹੀਂ ਬੋਲ ਸਕਦਾ ਫਿਰ
ਆਪਾਂ ਬਾਜਵਾ ਸਾਹਿਬ ਦੇ ਕੇਸ ਬਾਰੇ ਗੱਲ ਕਰ ਰਹੇ ਹਾਂ, ਪਰ ਬਾਜਵਾ ਸਾਹਿਬ ਨੂੰ ਰੋਕ ਦਿੱਤਾ ਗਿਆ।
ਰੱਖਣ ਦਿਓ, ਗਿੱਲ ਸਾਹਿਬ ਨੂੰ ਗੱਲ ਰੱਖਣ ਦਿਓ ਪਲੀਜ਼।
ਬੋਲੂਗਾ ਕੌਣ?
ਮੈਂ ਸਿਰਫ ਇੰਨੀ, ਮਿੱਤਲ ਜੀ, ਮੈਂ ਸਹੀ ਗੱਲ ਕਰਨਾ ਚਾਹੁੰਦਾ, ਪਲੀਜ਼ ਵਿੱਚ ਬੋਲੋ ਨਾ। ਦੇਖੋ, ਅੱਜ ਲੀਡਰ ਆਫ ਆਪੋਜੀਸ਼ਨ ਜੇ ਅਗਾਹ ਕੀਤਾ, ਅੱਜ ਪੰਜਾਬ ਦੇ ਵਿੱਚ ਜੇ ਅਸੀਂ ਕਿਤੇ ਕਾਰ ਤੇ ਜਾ ਰਹੇ ਹਾਂ, ਮੋਟਰਸਾਈਕਲ ਤੇ ਜਾ ਰਹੇ ਹਾਂ, ਕਿਤੇ ਦੇਖ ਰਹੇ ਹਾਂ, ਅਸੀਂ ਅਲਰਟ ਰਵਾਂਗੇ, ਕਿਉਂਕਿ ਪਾਕਿਸਤਾਨ ਚੋਂ ਵੀ ਡਰੋਨ ਆ ਰਹੇ ਆ। ਜਦੋਂ ਜਦੋਂ ਜਾਂ ਤਾਂ ਹੋਵੇ ਗੱਲ ਨਾ ਹੋਵੇ, ਜਾਂ ਤਾਂ ਹੋਵੇ ਪੰਜਾਬ 'ਚ ਜੀ।
ਕਿ ਦੇਖੋ, ਅਮਨ ਅਰੋੜਾ ਮੁਖਾਤਿਬ ਹੋਏ, ਉਹਨਾਂ ਨੇ ਬਹੁਤ ਸਾਫ਼ ਸ਼ਬਦਾਂ 'ਚ ਕਿਹਾ ਕਿ ਕਿਵੇਂ ਚੰਡੀਗੜ੍ਹ ਦੇ ਸੈਕਟਰ 'ਚ ਕੋਠੀ ਨੰਬਰ RDX ਕਿਵੇਂ ਅੰਬੈਸਡਰ ਗੱਡੀ ਦੇ ਵਿੱਚ ਭਰਿਆ ਰਿਹਾ, ਦਿੱਲੀ ਇੰਟਰੋਗੇਸ਼ਨ ਡਾਕਟਰ ਮਨਜੀਤ ਤੋਂ ਹੋਈ, ਉਸ ਇੰਟਰੋਗੇਸ਼ਨ 'ਚ ਦੋ ਲੋਕਾਂ ਨੂੰ ਕਿਵੇਂ ਅਲਫ ਨੰਗੇ ਕਰਕੇ ਚੰਡੀਗੜ੍ਹ 'ਚ ਪੁਲਿਸ ਇੰਟਰੋਗੇਸ਼ਨ ਦਾ ਸਾਹਮਣਾ ਕਰਨਾ ਪਿਆ, ਕੌਣ ਦਿੱਲੀ ਲੈ ਕੇ ਗਿਆ, ਸਾਬਕਾ ਮੁੱਖ ਮੰਤਰੀ। ਇਹ ਤੁਹਾਡੇ ਤੇ ਐਲੀਗੇਸ਼ਨਸ ਨਹੀਂ, ਇਹ ਬੰਬ ਗੇਰਿਆ ਗਿਆ ਹੈ।
ਸੁਣੋ, ਪੰਜਾਬ ਅੱਜ ਸਰਕਾਰ ਆਮ ਆਦਮੀ ਪਾਰਟੀ ਦੀ ਆ, 92 ਐਮਐਲਏ, ਇਹਨਾਂ ਨੂੰ ਤਾੜੀਆਂ ਮਾਰਨ ਲਈ ਨਹੀਂ ਦਿੱਤੇ ਪੰਜਾਬ ਨੇ, ਐਨਕਾਂ ਲਾ ਕੇ ਨਹੀਂ ਦਿੱਤੇ ਕਿ ਅਮਨ ਅਰੋੜਾ ਜੋ ਮਰਜ਼ੀ। ਜੇ ਅਸੀਂ ਪਰਸਨਲੀ ਪੈ ਗਏ ਨਾ, ਅਮਨ ਅਰੋੜਾ ਜੀ ਸੱਟੇਬਾਜ਼ ਤੁਹਾਡੇ ਰਿਸ਼ਤੇਦਾਰਾਂ ਦੇ ਸੱਟੇ ਦਾ ਕੰਮ ਕਰਦੇ ਆ, ਫਿਰ
ਦੇਖੋ ਗੱਲ ਇਹ ਆ, ਦੇਖੋ ਗੱਲ ਇਹ ਆ, ਦੇਖੋ ਗੱਲ ਇਹਨਾਂ ਕੋਲੇ ਸਵਾਲਾਂ ਦੇ ਜਵਾਬ।
ਗੱਲ ਤਾਂ ਕਰਨ ਦੋ ਮਿੱਤਲ ਸਾਹਿਬ, ਗੱਲ ਤਾਂ ਕਰਨ ਦੋ। ਮਿੱਤਲ ਜੀ, ਮਿੱਤਲ ਜੀ, ਮਿੱਤਲ ਜੀ, ਗੱਲ ਤਾਂ ਕਰਨ ਦੋ। ਮਿੱਤਲ ਜੀ, ਗੋਵਿੰਦਰ ਸਾਹਿਬ, ਠੀਕ ਹੈ ਗੋਵਿੰਦਰ ਜੀ, ਹਾਂ
ਦੇਖ ਰਹੇ ਆ, ਪੰਜਾਬ ਦੇ ਲੋਕ ਹੱਸ ਰਹੇ ਹੋਣਗੇ ਇਹਨਾਂ ਬੁਲਾਰਿਆਂ ਤੇ ਕੀ ਪੰਜਾਬ 'ਚ ਗ੍ਰੇਨੇਡ ਹਮਲੇ ਨਹੀਂ ਹੋਏ?
ਬੁਲਾਰਿਆਂ ਦੇ ਨੇ ਬਈ, ਬੁਲਾਰਿਆਂ ਦੇ, ਫਿਰ ਬੁਲਾਰੇ ਤੁਸੀਂ ਤੇ ਮੈਂ ਨਹੀਂ ਜੇਗਾ।
ਮਿੱਤਲ, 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 ਦੇਖੋ, ਮੈਨੂੰ ਇਹ ਗੱਲ ਦਾ ਜਵਾਬ ਦਿਓ ਕਿ ਜੇ ਪੰਜਾਬ 'ਚ ਗ੍ਰਨੇਡ ਹਮਲੇ ਹੋਏ ਫੇਰ ਹੀ ਬਾਜਵਾ ਸਾਹਿਬ ਨੇ ਬਿਆਨ ਦਿੱਤਾ?
ਚਲੋ ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਜੇ ਟਾਇਰ ਫਟ ਕੇ ਬਹਾਨੇ ਲਾਤੇ ਜੀ ਟਾਇਰ ਫਟ ਗਿਆ, ਗ੍ਰਨੇਡ ਹਮਲਾ ਨਹੀਂ ਹੋਇਆ, ਕਦੇ ਕੁਛ ਹੋ ਗਿਆ। ਦੇਖੋ, ਜੇ
ਸਾਹਿਬ ਦੱਸ ਰਹੀ ਹੈ ਖੁਦ ਨੂੰ,
16 ਹਮਲੇ ਹੋਏ, ਅਸੀਂ ਸਾਫ਼ ਆ, ਸਾਡੀ ਸਰਕਾਰ 'ਚ ਹਮਲੇ ਹੋਏ ਆ।
ਕਾਂਗਰਸ ਦਾ ਬਿਆਨ ਸੀ ਕਿ ਬਾਜਵਾ ਦਾ ਬਿਆਨ ਸੀ?
ਇਹ ਕਾਂਗਰਸ ਦਾ ਬਿਆਨ ਸੀ, ਕਾਂਗਰਸ ਦਾ ਬਿਆਨ ਸੀ, ਇਹਦੇ ਕੋਈ ਗਲਤ ਨਹੀਂ ਗੱਲ।
ਪੰਜਾਬ ਅੰਬਾਲਾ, ਠੀਕ ਹੈ। ਚੇਤਨ ਜੀ, ਚੇਤਨ ਜੀ,
ਹਾਂ,
ਪਹਿਲੋਂ ਤੇ
16 ਹਮਲੇ ਨਹੀਂ ਹੋਏ ਪੰਜਾਬ 'ਚ, ਤੁਸੀਂ ਦੱਸੋ, ਜੇ ਹੋਏ ਤਾਂ ਚਰਚਾ ਚੱਲੀ।
ਠੀਕ ਹੈ ਚੇਤਨ ਜੀ, ਬਿਲਕੁਲ ਹੋਏ ਚੇਤਨ ਜੀ।
ਦੇਖੋ ਮਿੱਤਲ ਸਾਹਿਬ, ਤੁਸੀਂ ਹੁਣੇ ਗੱਲ ਕੀਤੀ ਆ ਕਿ ਮੈਨੂੰ ਬੀਜੇਪੀ ਦੇ ਜਾਂ ਸੈਂਟਰ ਗਵਰਨਮੈਂਟ ਦੇ ਮੋਦੀ ਸਾਹਿਬ ਕੋ ਪੁੱਛ ਕੇ ਬਿਆਨ ਦਿੱਤਾ ਸੀਗਾ ਬਾਜਵਾ ਸਾਹਿਬ ਨੇ, ਤੇ ਉੱਥੋਂ ਰਿਪਲਾਈ ਫਿਰ ਮੋਦੀ ਸਾਹਿਬ ਤੋਂ ਪੁੱਛ ਕੇ ਦਿੱਤਾ ਸੀਗਾ ਆਨਰੇਬਲ ਸੀਐਮ ਸਾਹਿਬ ਨੇ। ਯਾਰ, ਕਿਆ ਬੱਚਿਆਂ ਵਾਲੀਆਂ ਗੱਲਾਂ ਕਰਦੇ ਪਏ ਹੋ? ਇਸ ਟਾਈਮ ਪੰਜਾਬ ਦਾ ਮਾਹੌਲ ਕੀ ਆ? ਮੈਂ ਕਹਿੰਦਾ ਜੋ ਤੁਸੀਂ ਝੂਠ ਬੋਲਿਆ ਬੋਲਿਆ, ਰੱਬ ਦਾ ਵਾਸਤਾ ਕਿਸੇ ਤਰੀਕੇ ਇਹ ਸਰਕਾਰ 2027 ਤੱਕ ਕਾਢ ਕੱਢ ਜੇ। ਔਰ ਮੈਂ ਪੰਨੂ ਦੀ ਮੈਂ ਜਿਹੜੀ ਇਸ ਗੱਲ ਨੂੰ ਮੈਂ ਤਾਂ ਬਹੁਤਾ ਇੰਨਾ ਨਹੀਂ ਲੈਂਦਾ ਪਿਆ, ਕਿਉਂਕਿ ਬਾਜਵਾ ਸਾਹਿਬ ਦੀਆਂ ਜਿੱਦਾਂ ਕਹਿੰਦੇ ਨਾ ਕਿ ਪੰਜਾਬੀ 'ਚ ਇੱਕ ਗੱਲ ਕਹੀ ਜਾਂਦੀ, ਸਾਨੂੰ ਸਿਖਾਈ ਜਾਂਦੀ ਸੀ ਬਚਪਨ 'ਚ, ਨਵੇਂ ਨਵੇਂ ਸਕੂਲ ਜਾਂਦੇ ਸੀ ਨਾ, ਤੇ ਪਹਿਲਾ ਚੈਪਟਰ ਹੀ ਭੁੱਲ ਜਾਂਦੇ ਵੱਡੇ ਹੋ ਆ ਗਏ। ਉਦੋਂ ਕਹਿੰਦੇ ਸੀ ਜਦੋਂ ਕਮੀਜ਼ ਦਾ ਪਹਿਲਾ ਬਟਨ ਗਲਤ ਬੰਦ ਕਰ ਦਈਏ ਨਾ, ਤੇ ਅਗਲੇ ਸਾਰੇ ਬਟਨ ਜਿਹੜੇ ਗਲਤ ਬੰਦ ਹੁੰਦੇ ਨੇ। ਬਾਜਵਾ ਸਾਹਿਬ ਦਾ ਪਹਿਲਾ ਬਿਆਨ ਹੀ ਗਲਤ ਸੀ, ਆਨਰੇਬਲ ਸੀਐਮ ਸਾਹਿਬ ਦਾ ਪਹਿਲਾ ਰਿਪਲਾਈ ਹੀ ਗਲਤ ਸੀ। ਕਿਸੇ ਪਾਸੇ ਇਹਨਾਂ ਨੇ ਪੰਜਾਬ ਦੀ ਫੋਰਸਿਸ ਨੂੰ ਜਿਹੜੇ, ਠੀਕ ਆ, ਰੂਬੀ ਜੀ ਠੀਕ ਕਹਿੰਦੇ ਨੇ ਕਿ ਦੇਖੋ ਇਹ ਪੋਲੀਟੀਕਲ ਦਬਾਅ ਪੁਲਿਸ ਦੇ ਉੱਤੇ ਪਿਆ ਜਾਂ ਪਾਇਆ ਜਾ ਰਿਹਾ ਵਾ, ਇਹਦਾ ਤੇ ਕੁਝ ਵਕਤ ਤੋਂ ਬਾਅਦ ਪਤਾ ਲੱਗ ਜਾਏਗਾ। ਲੇਕਿਨ ਇੱਕ ਮੈਂ ਇੱਥੇ ਗੱਲ ਕਹਿਣਾ ਵਾਂ, ਬਿਊਰੋਕ੍ਰੇਸੀ ਦੀ ਆਪਣੀ ਇੰਪੋਰਟੈਂਸ ਆ, ਲੇਕਿਨ ਬਿਊਰੋਕ੍ਰੇਸੀ ਨੂੰ ਚਲਾਉਣ ਵਾਸਤੇ ਜਿਹੜਾ ਵਿਜ਼ਨ ਹੁੰਦਾ ਉਹ ਇੱਕ ਲੀਡਰ ਦਾ ਹੁੰਦਾ, ਇੱਕ ਨੇਤਾ ਦਾ ਹੁੰਦਾ, ਜਿਹੜਾ ਡੈਮੋਕ੍ਰੈਟਿਕ ਵੇ ਨਾਲ ਡੈਮੋਕ੍ਰੇਸੀ ਦੁਆਰਾ ਤੁਰਿਆ ਜਾਂਦਾ। ਇੱਕ ਬਿਊਰੋਕ੍ਰੇਸੀ ਦੀ ਕਿੰਨੀ ਪ੍ਰੋਗਰੈਸ ਔਰ ਕਿੰਨਾ ਇਫੈਕਟਿਵਲੀ ਕੰਮ ਕਰ ਲਈ, ਕਿੰਨਾ ਸਿੰਸੀਅਰਲੀ ਕੰਮ ਕਰਦੀ ਪਈ ਹੈ ਬਿਊਰੋਕ੍ਰੇਸੀ, ਇਹ ਡੈਮੋਕ੍ਰੇਸੀ ਦੇ ਜਿੱਤੇ ਹੋਏ ਲੀਡਰਾਂ ਦੇ ਵਿਜ਼ਨ ਤੇ ਡਿਪੈਂਡ ਕਰਦਾ। ਅੱਜ ਵਿਜ਼ਨ ਕੀ ਹੈ ਪੰਜਾਬ ਦੇ ਵਿੱਚ, ਮੈਨੂੰ ਫਿਕਰ ਕੀ ਆ, ਇਹ ਕੀ ਬੋਲਦੇ ਪਏ, ਕੀ ਨਹੀਂ ਬੋਲਦੇ ਪਏ, ਇਹਦਾ ਕੀ ਤੱਥ ਨਿਕਲਦਾ ਮੈਨੂੰ ਨਹੀਂ ਪਤਾ। ਮੈਨੂੰ ਇੰਨਾ ਪਤਾ ਵਾ ਕਿ ਆਉਣ ਵਾਲੀ ਨਸਲਾਂ ਦੇ ਵਾਸਤੇ ਜਿਹੜੇ ਕੰਡੇ ਬੀਜੇ ਜਾ ਰਹੇ ਨੇ, ਬੀਜਦੇ ਬਿਆਨ ਬੀਜਦੇ ਪਏ ਨੇ। ਇੱਕ ਬੰਦਾ ਬਿਆਨ ਕਹਿੰਦਾ, ਹਾਂਜੀ, ਬਾਜਵਾ ਸਾਹਿਬ ਦੇ ਬਿਆਨ ਨੇ ਪਹਿਲਾ ਕੰਡਾ ਬੀਜਿਆ ਵੀ ਪੰਜਾਬ ਦੇ ਵਿੱਚ 32 ਗ੍ਰਨੇਡ ਚੱਲਨੇ ਆ।
ਦਾ ਬਿਆਨ
ਲੋਕਾਂ ਭਲਿਓ ਮਾਨਸੋ, ਪੰਜਾਬ 'ਚ ਕਿੰਨੇ ਮਾਲ ਨੇ, ਕਿੰਨੀਆਂ ਫੈਕਟਰੀਆਂ ਨੇ, ਤੁਹਾਡੇ ਕੋਲ ਇੰਨੀ ਪੁਲਿਸ ਹੈਗੀ ਆ? ਤਿੰਨ ਤੋਂ, ਇੱਕ ਮਿੰਟ ਮੇਰੀ ਗੱਲ ਕੰਪਲੀਟ ਕਰ ਲੈਣ ਦਿਓ, ਗੱਲ ਵਿੱਚ ਰਹਿਣੀ, ਇੱਕ ਮੈਂ ਸਾਰਾ ਟਾਈਮ ਦਿੱਤਾ।
ਬੀਜ ਰਹੇ ਹੋ,
3 ਤੋਂ 4 ਲੱਖ ਬੰਦਾ ਰਹਿੰਦਾ ਇੱਕ ਕਨਸਟੀਚੁਐਂਸੀ, 300-400 ਬੰਦਾ ਨਹੀਂ ਹੁੰਦਾ ਉੱਥੇ ਪੁਲਿਸ ਵਾਲਾ। ਤੁਸੀਂ ਮੈਨੂੰ ਦੱਸੋ ਕਿ ਲੋਕਾਂ ਦਾ ਸਹਿਯੋਗ ਲੈਣ ਦੀ ਥਾਂ ਤੇ ਪੁਲਿਸ ਨੂੰ ਤੁਸੀਂ ਉੱਥੇ ਲਿਆ ਕੇ ਖੜਾ ਕਰਤਾ। ਅੱਜ ਲੋਕ ਪੁਲਿਸ ਨਾਲ ਜੇ ਗੱਲ ਕਰਨਗੇ ਤੇ ਕੱਲ ਨੂੰ ਡਰਦੇ ਨੇ ਲੋਕ ਵੀ ਬਾਜਵਾ ਸਾਹਿਬ ਨੇ ਬਿਆਨ ਦਿੱਤਾ ਵਾ ਕਿ ਗ੍ਰਨੇਡ ਚੱਲਣੇ ਨੇ, ਮੁੱਖ ਮੰਤਰੀ ਸਾਹਿਬ ਕਹਿੰਦੇ ਪਏ ਨੇ, ਮਸ਼ਕਰੀਆਂ ਮਾਰ ਕੇ ਗੱਲਾਂ ਕਰਦੇ ਪਏ ਨੇ। ਡਰਿਆ ਕੌਣ ਪਿਆ ਵਾ? ਡਰਿਆ ਇਨਵੈਸਟਰ, ਉਹ ਬੰਦਾ ਜਿਹੜਾ ਇਨਵੈਸਟ ਕਰਕੇ ਬੈਠਾ, ਜਿਨ੍ਹਾਂ ਨੇ ਹੋਟਲ ਖੋਲੇ, ਜਿਨ੍ਹਾਂ ਪੈਲਸ ਪਾਏ, ਜਿਨ੍ਹਾਂ ਯੂਨੀਵਰਸਿਟੀਆਂ ਖੋਲੀਆਂ, ਕਾਲਜ ਖੋਲੇ, ਜਿਨ੍ਹਾਂ ਫੈਕਟਰੀਆਂ ਲਾਈਆਂ।
ਠੀਕ, ਸਵਾਲ ਹੀ ਇਹੀ ਨੇ ਨਾ, ਤਾਂ ਹੀ ਉਹ ਡਿਬੇਟ ਅੱਗੇ ਵਧਦੀ ਹੈ। ਠੀਕ ਹੈ ਗਿੱਲ ਸਾਹਿਬ, ਗਿੱਲ ਸਾਹਿਬ 30 ਸੈਕਿੰਡ, 30
ਰੱਬ ਦਾ ਵਾਸਤਾ ਪੰਜਾਬ ਦਾ ਸੱਤਿਆਨਾਸ਼ ਨਾ ਕਰੋ।
ਜਦੋਂ ਦੀ ਪਿਛਲੇ 15 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਗ੍ਰਨੇਡ ਹਮਲੇ ਔਰ ਇੰਨੀ ਸਾਡੀ ਐਡਵਾਂਸ ਟੈਕਨੋਲੋਜੀ ਹੋਵੇ ਔਰ ਇੰਨੀ ਸਾਡੀ ਐਡਵਾਂਸ ਪੁਲਿਸ ਹੋਵੇ, ਤੁਸੀਂ ਆਵਦੀ ਨਲਾਇਕੀ ਕਿਉਂ ਨਹੀਂ ਮੰਨ ਰਹੇ?
ਸੈਕਿੰਡ, 30 ਸੈਕਿੰਡ ਪਲੀਜ਼।
ਜੇ ਪ੍ਰਤਾਪ ਬਾਜਵੇ 'ਚ ਤੁਸੀਂ ਸਾਰੀ ਸਰਕਾਰ ਉਲਝਾਤੀ, ਸਾਰੀ ਸਰਕਾਰ ਪੰਜਾਬ ਬਾਜਵੇ ਪ੍ਰਤਾਪ ਬਾਜਵੇ 'ਚ ਉਲਝਾਤੀ।
ਕਹਿ ਰਹੇ ਨੇ ਸੀਐਮ ਨਿਸ਼ਾਨਦੇਹੀ ਕਹਿ ਰਹੇ ਨੇ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ
ਰੂਬੀ ਜੀ, ਇੱਕ ਮੈਂ
ਕੀ ਅੱਜ ਪੰਜਾਬ ਦੇ
ਕਾਂਗਰਸ ਦਾ ਹੱਥ
ਗੱਲ ਪੁੱਛਣਾ ਚਾਹਾਂਗਾ।
ਅਸਲ ਮੁੱਦੇ ਕਿੱਥੇ ਆ?
ਅੱਤਵਾਦੀਆਂ ਦੇ ਨਾਲ, ਮੁੱਖ ਮੰਤਰੀ ਨਿਸ਼ਾਨਦੇਹੀ ਦੀ ਗੱਲ ਕਹਿ ਰਹੇ ਨੇ।
ਪੰਜਾਬ ਦੇ ਅਸਲ ਮੁੱਦੇ ਕਿੱਥੇ? ਪੰਜਾਬ ਦੀ ਯਾਰ, ਤੁਸੀਂ ਮੈਨੂੰ ਇੱਕ ਵਾਰੀ ਨਹੀਂ ਗੱਲ ਕਰਨ ਦਿੰਦੇ, ਗਲਤ ਗੱਲ ਮੇਰੇ ਦੱਸੋ।
ਨਹੀਂ, ਇੱਕ ਸਵਾਲ ਮੈਂ ਕਰੂੰਗਾ, ਮੇਰੀ ਸਵਾਲ ਦਾ ਇੱਕ ਲਾਈਨ ਦਾ ਸਵਾਲ ਆ। ਮੈਂ ਇੱਥੋਂ ਹੀ ਬੇਨਤੀ ਕਰਦਾ ਰੂਬੀ ਜੀ, ਫਿਰ ਆਨਰੇਬਲ ਐਲਓਪੀ ਸਾਹਿਬ ਪ੍ਰਤਾਪ ਸਿੰਘ ਜੀ ਬਾਜਵਾ, ਜਿਹੜੇ ਕਿ ਆਪਣੇ ਜਿੱਤੇ ਹੋਏ ਵੋਟਾਂ ਪਾਉਣ ਵਾਲੇ ਦੇ ਜਿੱਤੇ ਹੋਏ ਨੁਮਾਇੰਦੇ, ਹਰਮਨ ਪਿਆਰੇ ਨੇਤਾ ਨੇ, ਉਹਨਾਂ ਨੂੰ ਕਹੋ ਨਾ ਫਿਰ ਪੇਸ਼ ਕਰਨ, ਸਬੂਤ ਪੇਸ਼ ਕਰਨ।
ਪੇਸ਼ ਕਰਤੇ, ਦੈਨਿਕ ਭਾਸਕਰ ਦੀ ਨਿਊਜ਼ ਸੀਗੀ, ਪੇਸ਼ ਕਰਤੇ,
ਦੈਨਿਕ ਭਾਸਕਰ ਬਾਅਦ ਚੋਂ ਆਈ ਆ। ਨਾ ਨਾ, ਦੈਨਿਕ
ਨਹੀਂ, ਉਹਨਾਂ ਨੇ ਇਹ ਗੱਲ
ਪੇਸ਼ ਕਰਤੇ।
ਭਾਸਕਰ ਬਾਅਦ ਚੋਂ ਆਈ ਆ।
ਕਹੀ, ਦੇਖੋ
ਦੇਖੋ,
ਪਹਿਲਾਂ ਉਹਨਾਂ ਨੇ ਕਿਹਾ ਸੀ ਮੇਰੀਆਂ ਏਜੰਸੀਆਂ, ਮੇਰੇ ਸੋਰਸਿਸ।
ਮੈਂ ਦੇਖ ਨਹੀਂ, ਉਹਨਾਂ ਨੇ ਮੇਰੇ
ਸੁਣੋ ਸੁਣੋ ਸੁਣੋ
ਕੋਲ ਪੁਖਤਾ ਸਬੂਤ ਨੇ, ਉਹਨਾਂ ਨੇ ਕਿਹਾ ਸੀ
ਪਲੀਜ਼ ਪੰਜਾਬ ਦੇ ਲੋਕਾਂ ਨੂੰ
ਸੁਣੋ,
ਮੇਰੇ ਕੋਲ
ਕਹੀਏ ਕਿ ਇੱਕ ਮਿੰਟ ਮਿੱਤਲ ਸਾਹਿਬ, ਮੈਂ ਤੁਹਾਡੀ
ਫਿਰ ਤੋਂ
ਪੁਖਤਾ ਸਬੂਤ, ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਇਹ ਗੱਲ ਕਹੀ ਪੁਖਤਾ।
ਗੱਲ ਨਹੀਂ ਬੋਲਿਆ। ਹਾਂ,
ਤੁਹਾਡੀ ਐਨਆਈਏ ਸੈਂਟਰ ਸਰਕਾਰ ਦੀ ਤੇ ਤੁਹਾਨੂੰ ਪਤਾ ਹੀ ਨਹੀਂ ਮਨੋਰੰਜਨ ਕਾਲੀਆ ਘਰੇ ਬੰਬ ਸੁੱਟ ਗਏ, ਤੁਸੀਂ ਸੁੱਤੇ ਸੀ ਉਦੋਂ?
ਤੇ ਸਾਡੀ ਵੱਲੋਂ ਕਿਉਂ ਗੱਲ ਕਰ ਰਹੇ? ਨਹੀਂ ਨਹੀਂ, ਮੈਂ ਕਹਿੰਦਾ ਪਿਆ ਵਾ, ਨਹੀਂ ਤੇ ਮੈਂ ਫਿਰ ਜਵਾਬ ਦੇਵਾਂ, ਮੇਰਾ ਜਵਾਬ ਲੈ ਲਿਓ, ਮੈਨੂੰ ਜਵਾਬ ਲੈਣ ਦਿਓ।
ਤੁਹਾਡੀਆਂ ਏਜੰਸੀਆਂ ਕਿੱਥੇ ਆ? ਤੁਹਾਨੂੰ ਪਤਾ ਹੀ ਨਹੀਂ। ਔਰ ਤੁਸੀਂ ਵਾਈ ਪਲੱਸ ਸਿਕਿਉਰਟੀਆਂ ਭਾਜਪਾ ਦੇ ਨੇਤਾਵਾਂ ਨੂੰ ਦੇਤੀਆਂ ਤੇ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕੌਣ ਕਰੂਗਾ?
ਲਓ ਫਿਰ ਮੈਂ ਜਵਾਬ ਦੇ ਦਾਂ, ਮੈਂ ਜਵਾਬ ਦੇ ਦਾਂ, ਮੈਂ ਜਵਾਬ ਦੇ ਦਾਂ ਤੇ ਦੇ ਲੈਣ ਦੋ ਨਾ ਜਵਾਬ ਦੇ, ਮੈਂ ਗੱਲ ਹੀ ਟੋਕਦਾ ਨਹੀਂ ਪਿਆ।
ਤੁਸੀਂ ਦੱਸੋ, ਜਵਾਬ ਕੀ ਦੇਣਾ? ਤੁਹਾਡੇ ਤਾਂ ਲੀਡਰ ਘਰੇ ਅਟੈਕ ਹੋ ਗਿਆ। ਹਾਂ,
ਦੇਖੋ ਮੇਰੀ ਗੱਲ ਸੁਣੋ, ਇਹ ਬਿਆਨ ਤੁਸੀਂ ਬਿਆਨ ਦੇ ਕੇ ਪਹਿਲੋਂ ਕਹਿੰਦੇ ਸੋਰਸਿਸ ਸੀਗੇ, ਮੁੜ ਕਹਿੰਦੇ ਅਖਬਾਰਾਂ, ਅੱਜ ਤੁਸੀਂ ਕਹਿੰਦੇ ਐਨਆਈਏ, ਉਤੋਂ ਆਨਰੇਬਲ ਸੀਐਮ ਸਾਹਿਬ ਦਾ ਬਿਆਨ ਉਹ ਵੱਖਰਾ। ਮੈਂ ਇੰਨੀ ਗੱਲ ਕਹਿਣਾ ਪਿਆ ਵਾਂ, ਜੇ ਤੁਹਾਡੇ ਕੋਲ ਸੋਰਸਿਸ ਹੈਗੇ ਨੇ, ਮਿੱਤਲ ਸਾਹਿਬ ਮੇਰੇ ਨਾਲ ਬੈਠੇ ਨੇ, ਮਿੱਤਲ ਸਾਹਿਬ ਦੇ ਥਰੂ ਮੈਸੇਜ ਭੇਜ ਦਿਓ ਆਨਰੇਬਲ ਸੀਐਮ ਸਾਹਿਬ ਨੂੰ। ਮੇਰੀ ਗੱਲ ਪਰ ਧਿਆਨ ਸੁਣ ਲਓ, ਚੜ੍ਹਾਈ ਨਹੀਂ ਕਰਨੀ।
ਮਸਲਾ ਇਹ ਹੈਗਾ ਵਾ, ਜਿਹੜੇ ਸਾਨੂੰ ਦੇਖਦੇ ਪਏ ਨੇ, ਕਿ ਉਹ ਬੱਚੇ ਨਹੀਂ ਡਰੇ ਜਿਹੜੇ ਗਰਾਊਂਡਾਂ 'ਚ ਖੇਡਣ ਨਹੀਂ ਜਾ ਰਹੇ?
ਯਾਰ ਹੱਦ ਹੋ ਗਈ, ਜਦੋਂ 16 ਅਟੈਕ ਹੋ ਗਏ ਉਦੋਂ ਲੋਕਾਂ ਨੂੰ ਪਤਾ ਨਹੀਂ?
ਭਾਜੀ ਫਿਰ ਪੇਸ਼ ਕਰੋ ਨਾ, ਪੇਸ਼ ਕਰੋ ਨਾ, 32 ਗ੍ਰਨੇਡ ਕਿੱਥੇ ਨੇ?
ਜਦੋਂ 16 ਅਟੈਕ ਹੋ ਗਏ ਤੁਹਾਡੇ ਤਾਂ ਲੀਡਰ ਪੇਸ਼ ਕੀ ਕਰੀਏ?
ਮਿੱਤਲ ਜੀ, ਲਾਸਟ 1 ਮਿੰਟ। ਮਿੱਤਲ ਜੀ, ਲਾਸਟ 1 ਮਿੰਟ। ਮਿੱਤਲ ਜੀ, ਠੀਕ ਹੈ। ਚੇਤਨ ਜੀ, ਗਿੱਲ ਸਾਹਿਬ, ਠੀਕ ਹੈ। ਮਿੱਤਲ ਸਾਹਿਬ, ਠੀਕ ਹੈ।
ਨਹੀਂ ਕਹਿ ਰਿਹਾ। ਦੇਖੋ, ਗੱਲ ਇਹ ਆ, ਬਾਜਵਾ ਸਾਹਿਬ ਕੋਲੇ ਜਾਣਕਾਰੀ ਸੀ,
ਹਾਂ,
ਤੁਸੀਂ ਇੱਕ ਕਮਿਟਮੈਂਟ ਕਰ ਦਿਓ ਪੰਜਾਬ ਦੇ ਲੋਕਾਂ ਨੂੰ ਕਿ
ਕ੍ਰੈਡੀਬਲ ਸੀ। ਇੱਕ ਮਿੰਟ, ਇੱਕ ਮਿੰਟ,
ਸਾਹਿਬ, ਬੇਨਤੀ ਕਰਦਾ,
ਅੱਜ ਤੋਂ ਬਾਅਦ ਪੰਜਾਬ 'ਚ ਕੋਈ
ਇੱਕ ਮਿੰਟ,
ਕੋਈ ਗੱਲ ਨਹੀਂ, ਆ ਗਈ ਤੁਹਾਡੀ ਗੱਲ।
ਗ੍ਰਨੇਡ ਹਮਲਾ ਨਹੀਂ ਹੋਊਗਾ, ਜੇ ਹੋਊਗਾ ਤੇ ਭਗਵੰਤ ਮਾਨ ਰਿਜ਼ਾਈਨ ਦੇਣਗੇ ਐਜ਼ ਹੋਮ ਮਿਨਿਸਟਰ।
ਗਿੱਲ ਸਾਹਿਬ, ਬੇਨਤੀ ਕਰਦਾ, ਠੀਕ ਹੈ, ਆਪਾਂ ਜਵਾਬ ਦਵਾ ਦੇਣਾ।
ਕਰੋ।
ਮਿੱਤਲ ਜੀ,
ਕੋਈ ਉਹਨਾਂ ਕੋਲ ਕ੍ਰੈਡੀਬਲ ਇਨਫੋਰਮੇਸ਼ਨ ਸੀ ਨਹੀਂ ਸੀ, ਉਹ ਪੰਜਾਬ ਦੇ ਲੋਕਾਂ ਨੇ ਵੀ ਦੇਖ ਲਿਆ, ਕਿਉਂਕਿ ਉਹਨਾਂ ਕੋਲ ਨਾ ਕੋਈ ਸਬੂਤ ਸੀ। ਪਹਿਲਾਂ ਉਹਨਾਂ ਨੇ ਕਿਹਾ ਮੇਰੇ ਕੋਲ ਪੁਖਤਾ ਜਾਣਕਾਰੀ ਹੈ, ਬਾਅਦ ਚ ਕਹਿੰਦੇ ਮੇਰੇ ਸਰੋਤ ਨੇ, ਬਾਅਦ ਦੇ ਵਿੱਚ ਕਹਿੰਦੇ ਮੈਨੂੰ ਖਦਸ਼ਾ ਸੀ। ਉਹਨਾਂ ਦੀ ਸਟੇਟਮੈਂਟ ਬਦਲ ਗਈ, ਚਲੋ ਕੋਈ ਗੱਲ ਨਹੀਂ। ਪਰ ਮੈਂ ਗੱਲ ਹੈ ਕਿ ਇਹ ਸਾਰਾ ਸੀਨ ਕਿਉਂ ਵਾਪਰਿਆ, ਕ੍ਰਿਸ਼ਨ ਜੀ, ਆਪਾਂ ਨੂੰ ਇਹਦੇ ਤੇ ਜਾਣ ਦੀ ਲੋੜ ਆ, ਕਿਉਂਕਿ ਅੱਜ ਪੰਜਾਬ ਦੇ ਅੰਦਰ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਆਪਣੀ ਉਹਨਾਂ ਨੂੰ ਸਮਝ ਲੱਗ ਗਈ। ਕਦੇ ਤਾਂ ਬਾਜਵਾ ਸਾਹਿਬ 32 ਐਮਐਲਏ ਦਾ ਬਿਆਨ ਦੇ ਰਹੇ ਨੇ, ਕਦੇ ਬਾਜਵਾ ਸਾਹਿਬ 32 ਬੰਬਾਂ ਦਾ ਬਿਆਨ ਦੇ ਰਹੇ ਨੇ। ਉਹਨਾਂ ਨੂੰ ਸਮਝ ਇਹ ਲੱਗ ਗਈ ਕਿ 2027 ਦੀ ਲੜਾਈ ਤਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਤੁਹਾਡੀ
ਪੰਜਾਬ 'ਚ ਜੇ ਇੱਕ ਗ੍ਰਨੇਡ ਵੀ ਚੱਲਿਆ, ਨਲਾਇਕੀ ਤੁਹਾਡੀ ਆ। ਤੁਸੀਂ ਨਲਾਇਕੀ ਕਿਉਂ ਨਹੀਂ ਮੰਨਦੇ? ਤੁਸੀਂ ਉਲਟਾ ਬਾਜਵੇ ਤੇ ਪਰਚਾ ਕਰ ਰਹੇ ਹੋ।
ਠੀਕ ਹੈ।
ਤੁਸੀਂ ਲੋਕ ਫੜੋ
ਇੰਟਰਵਿਊ ਕਰਵਾ ਦਿਓ ਬਾਅਦ ਚ, ਇੰਟਰਵਿਊ ਕਰਾ ਦਿਓ।
ਸੋਹਲ ਜੀ, ਲਾਸਟ ਰਿਐਕਸ਼ਨ।
ਜਿੰਨਾ ਗ੍ਰਨੇਡ ਚਲਾਏ,
ਸੋਹਲ ਜੀ,
ਇੱਕ
ਜਿੰਨਾ ਗ੍ਰਨੇਡ
ਸੋਹਲ ਜੀ, ਲਾਸਟ ਰਿਐਕਸ਼ਨ ਜੀ, ਫਿਰ ਸਮਾਪਤੀ ਕਰੀਏ ਆਪਾਂ।
ਮਿੰਟ, ਇੱਕ ਮਿੰਟ, ਇੱਕ ਮਿੰਟ। ਇਹਨਾਂ ਨੂੰ ਕ੍ਰਿਸ਼ਨ ਜੀ,
ਜਿਹੜੇ ਲੋਕਾਂ ਨੇ
ਮੈਂ ਬੇਨਤੀ ਕਰਦਾ ਮਿੱਤਲ ਸਾਹਿਬ, ਮਿੱਤਲ ਸਾਹਿਬ, ਠੀਕ ਹੈ।
ਕ੍ਰਿਸ਼ਨ ਜੀ, ਆ ਬੁਖਲਾਟ ਆ, ਆ ਬੁਖਲਾਟ ਆ, ਬੁਖਲਾਟ ਆ, ਬੁਖਲਾਟ ਆ, ਬੁਖਲਾਟ ਆ, ਬੁਖਲਾਟ ਆ, ਬੁਖਲਾਟ।
ਗਿੱਲ ਸਾਹਿਬ, ਬੇਨਤੀ ਕਰਦਾ ਮੈਂ, ਕੋਈ ਗੱਲ ਨਹੀਂ, ਆ ਗਈ ਤੁਹਾਡੀ ਗੱਲ, ਠੀਕ ਹੈ, ਠੀਕ ਹੈ। ਸੋਹਲ ਜੀ, ਲਾਸਟ ਰਿਐਕਸ਼ਨ, ਫਿਰ ਸਮਾਪਤੀ ਕਰੀਏ ਆਪਾਂ। ਜਸਵਿੰਦਰ ਕੌਰ ਸੋਹਲ ਜੀ, ਲਾਸਟ ਰਿਐਕਸ਼ਨ।
ਜੀ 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 ਦੇਖੋ, ਕਿਸੇ ਵੀ ਸੂਬੇ ਦੀ ਅਮਨ ਸ਼ਾਂਤੀ,
ਠੀਕ ਹੈ, ਚਲੋ, ਇਹ ਬੱਤੀਆਂ ਤੇ ਸਿਆਸਤ ਹੋ ਰਹੀ ਹੈ। ਠੀਕ ਹੈ, ਜਸਵਿੰਦਰ ਜੀ।
ਕਿਸੇ ਵੀ ਸੂਬੇ ਦੀ ਅਮਨ ਸ਼ਾਂਤੀ ਕਾਇਮ ਰੱਖਣਾ,
ਗਿੱਲ ਸਾਹਿਬ, ਗਿੱਲ ਸਾਹਿਬ, ਰਿਕੁਐਸਟ ਪਲੀਜ਼। ਗਿੱਲ ਸਾਹਿਬ, ਪਲੀਜ਼, ਰਿਕੁਐਸਟ ਕਰਦਾ ਮੈਂ ਤੁਹਾਨੂੰ। ਠੀਕ ਹੈ। ਜਸਵਿੰਦਰ ਜੀ।
ਕਿਸੇ ਵੀ ਸੂਬੇ ਦੀ ਅਮਨ ਸ਼ਾਂਤੀ ਕਾਇਮ ਰੱਖਣਾ ਸੂਬਾ ਸਰਕਾਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਇਹਨਾਂ ਕੋਲੋਂ ਗ੍ਰਹਿ ਮੰਤਰਾਲੇ, ਇਹਨਾਂ ਕੋਲ ਹੀ ਪ੍ਰਸ਼ਾਸਨ, ਇਹਨਾਂ ਕੋਲ ਹੀ ਇੰਟੈਲੀਜੈਂਸੀ ਹੈ।
ਜੀ, ਬਿਲਕੁਲ
ਬਜਾਏ ਕਿ ਆਪਣੀ ਨਲਾਇਕੀਆਂ ਦੂਜਿਆਂ ਤੇ ਥੱਪੀ ਜਾਣੀਆਂ, ਆਪ ਕੁਝ ਕਰਨਾ ਨਹੀਂ ਹੈ, ਬਹੁਤ ਹੀ ਵੱਡੀ ਅਫਸੋਸ ਦੀ ਗੱਲ ਆ। ਦੇਖੋ, ਹੁਣ ਅਮਨ ਅਰੋੜਾ ਦੀ ਗੱਲ ਕਰ ਲਓ ਤੁਸੀਂ, ਬੈਠ ਕੇ ਉੱਥੇ ਉਹ ਕੀ ਅਖਾੜਾ ਇੱਕ ਬਣਾਇਆ ਹੋਇਆ ਪ੍ਰਤਾਪ ਬਾਜਵਾ। ਜੇ ਸੀਰੀਅਸਨੈਸ ਦਿਖਾਓ ਬਾਈ। ਮੈਂ ਅਪੀਲ ਕਰਨਾ ਚਾਹੁੰਦੀ ਹਾਂ ਤੁਹਾਡੇ ਚੈਨਲ ਰਾਹੀਂ ਕਿ 3 ਸਾਲ ਤੁਸੀਂ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਜੋ ਤੁਹਾਡੇ ਕੋਲੇ ਹੁਣ ਬਚਿਆ ਹੈ 2 ਸਾਲ ਦਾ ਪੀਰੀਅਡ, ਕਿਰਪਾ ਕਰਕੇ ਉਹਦੇ ਵਿੱਚ ਕੰਮ ਕਰ ਲਓ ਔਰ ਪੰਜਾਬ ਨੂੰ ਕੁਝ ਜੇ ਚੰਗਾ ਦੇ ਸਕਦੇ ਹੋ ਤਾਂ ਦਿਓ ਜੀ।
ਠੀਕ ਹੈ, ਠੀਕ ਹੈ। ਮਿੱਤਲ ਸਾਹਿਬ, ਲਾਸਟ 30 ਸੈਕਿੰਡ ਪਲੀਜ਼।
ਮੇਰੇ ਦੇਖੋ, ਅੱਜ ਜੇ ਪੰਜਾਬ, ਮੈਂ ਇਹ ਕਹਿਣਾ
ਮਿੱਤਲ ਜੀ,
ਦੇਖ ਦੇਖ,
ਚਾਹੁੰਦਾ,
ਪਲੀਜ਼ 30 ਸੈਕਿੰਡ।
ਨਹੀਂ, ਦੇਖੋ, ਮੈਂ ਗੱਲ ਇਹ ਕਰ ਇਹਨਾਂ ਨੂੰ ਗੱਲ ਇਹ ਕਰ ਰਿਹਾ ਕਿ ਜਿਹੜਾ ਬਾਜਵਾ ਸਾਹਿਬ ਨੇ ਬਿਆਨ ਦਿੱਤਾ, ਉਹਦੇ ਬਿਆਨ ਦੇ ਉੱਪਰ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ ਕਿ ਹਾਂ, ਬਾਜਵਾ ਸਾਹਿਬ ਦਾ ਸਟੈਂਡ ਗਲਤ ਸੀਗਾ, ਕਾਂਗਰਸ ਪਾਰਟੀ ਦਾ ਸਟੈਂਡ ਗਲਤ ਸੀਗਾ।
ਮਾਫੀ ਮੰਗੋ ਕਿ ਸਰਕਾਰ ਤੁਹਾਨੂੰ ਦਿੱਤੀ। ਪੰਜਾਬ 'ਚ ਗ੍ਰਨੇਡ ਹਮਲੇ ਹੋਏ ਕਿਉਂ?
ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਪੰਜਾਬ ਦੇ ਲੋਕ ਇਹਨਾਂ ਨੂੰ ਕਦੇ ਮਾਫ ਨਹੀਂ ਕਰਨਗੇ, ਕਿਉਂਕਿ ਇਹਨਾਂ ਨੇ ਝੂਠੀਆਂ ਅਫਵਾਹਾਂ ਫੈਲਾਈਆਂ ਨੇ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ, ਪੰਜਾਬ ਦੇ ਅੰਦਰ ਦਹਿਸ਼ਤਗਰਦੀ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ।
ਪੰਜਾਬ ਦਾ ਮੁੱਖ ਮੰਤਰੀ ਮਾਫੀ ਮੰਗੇ। ਪੰਜਾਬ 'ਚ ਪੁਲਿਸ ਸੇਫ ਨਹੀਂ, ਪੁਲਿਸ ਦੇ ਥਾਣਿਆਂ ਤੇ ਅਟੈਕ ਹੋਣਗੇ। ਮਾਫੀ ਤਾਂ ਤੁਸੀਂ ਮੰਗੋ, ਮਾਫੀ ਤਾਂ ਤੁਸੀਂ ਮੰਗੋ ਪੰਜਾਬ ਦੇ ਲੋਕਾਂ ਦੇ, ਜਿਨ੍ਹਾਂ ਨੇ ਤੁਹਾਨੂੰ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰਨ ਲਈ 92 ਐਮਐਲਏ ਦੀ ਤਾਕਤ ਦਿੱਤੀ, ਇਹ ਨਹੀਂ ਦਿੱਤੀ ਕਿ ਵਿਰੋਧੀ ਧਿਰ ਤੇ ਪਰਚੇ ਕਰੀ ਜਾਓ।
ਹਾਂਜੀ ਕ੍ਰਿਸ਼ਨ ਜੀ, ਮੈਂ ਬੋਲਾਂ ਜੀ।
ਤੁਸੀਂ ਐਕਸਪੋਜ਼ ਹੋ ਚੁੱਕੇ ਹੋ, ਤੁਸੀਂ ਐਕਸਪੋਜ਼ ਹੋ ਚੁੱਕੇ ਹੋ ਰੂਬੀ ਜੀ, ਤੁਸੀਂ ਐਕਸਪੋਜ਼ ਹੋ ਚੁੱਕੇ ਹੋ, ਕਾਂਗਰਸ ਪਾਰਟੀ ਐਕਸਪੋਜ਼ ਹੋ ਚੁੱਕੀ ਹੈ, ਬਾਜਵਾ ਸਾਹਿਬ
ਤੇ ਇੰਟੈਲੀਜੈਂਸੀਆਂ ਤੁਹਾਡੇ ਦਫ਼ਤਰਾਂ ਤੇ
ਬਹੁਤ
ਐਕਸਪੋਜ਼ ਹੋ ਚੁੱਕੇ ਨੇ।
ਇੰਟੈਲੀਜੈਂਸ ਨੂੰ ਦਾਣਾ।
ਸ਼ੁਕਰੀਆ, ਬਹੁਤ ਸ਼ੁਕਰੀਆ ਸਾਰੇ ਮਹਿਮਾਨਾਂ ਦਾ ਸਾਡੇ ਨਾਲ।
ਚੇਤਨ ਜੀ ਪਲੀਜ਼, ਚੇਤਨ ਜੀ, ਹਾਂ
ਦੇਖੋ ਕਿਸ਼ਨ ਜੀ, ਅੱਜ ਤੋਂ ਬੜੇ ਸਾਲ ਪਹਿਲਾਂ ਨਾ ਰਾਜਨੀਤੀ ਵਿੱਚ ਇੱਕ ਆਇਆ ਸੀ, ਜਦੋਂ ਨਵੇਂ ਨਵੇਂ ਡੈਮ ਬਣੇ ਸੀ ਤੇ ਕਈ ਧਿਰਾਂ ਨੇ ਇੰਨੀ ਗੱਲ ਕਹਿਤੀ ਸੀ ਕਿ ਡੈਮ ਦੇ ਵਿੱਚ ਜਿਹੜਾ ਪਾਣੀ ਆਉਂਦਾ ਸਾਡੇ ਖੇਤਾਂ ਨੂੰ ਜਾਣ ਡਿਆ, ਉਹਦੇ ਵਿੱਚੋਂ ਮਿੱਟੀ ਕੱਢ ਕੇ ਫੋਕੇ ਪਾਣੀ ਦਿੱਤੇ ਜਾ ਰਹੇ ਨੇ ਸਾਡੀਆਂ ਪੈਲੀਆਂ ਨੂੰ।
ਠੀਕ ਹੈ, ਠੀਕ ਹੈ,
ਕੁਝ ਸਮੇਂ ਬਾਅਦ ਜਦੋਂ ਉਹਦਾ ਹੱਲਾ ਬੁੱਲਾ ਨਿਕਲਿਆ ਤੇ ਉਹ ਧਿਰ ਵੀ ਸੱਤਾ ਤੋਂ ਸਦਾ ਵਾਸਤੇ ਨਕਾਰੇ ਗਏ। ਅੱਜ ਦੀ ਸਿਚੁਏਸ਼ਨ ਕਾਂਗਰਸ ਪਾਰਟੀ ਦੇ ਉੱਤੇ ਇਹੀ ਆਈ ਆ ਕਿ ਬਾਜਵਾ ਸਾਹਿਬ ਨੇ ਇੰਨੀ ਗੱਲ ਕਹਿਤੀ ਆ, ਮੇਰੇ ਕੋਲ ਸੋਰਸ ਨੇ, ਮੁੜ ਅਖਬਾਰਾਂ ਤੇ ਆ ਗਏ, ਇਹ ਬਿਆਨ ਪੰਜਾਬ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚੇਤਨ ਜੀ, ਆ ਗਈ ਗੱਲ ਤੁਹਾਡੀ।
ਬੰਦ ਹੋ ਗਈ ਵੀਰ ਜੀ, ਬੰਦ ਹੋ ਗਈ, ਬੰਦ ਹੋ ਗਈ ਵੀਰ
ਦੇ ਸੱਤਾ
ਚੇਤਨ ਜੀ, ਗੱਲ ਆ ਗਈ ਤੁਹਾਡੀ, ਆ ਗਈ ਗੱਲ ਤੁਹਾਡੀ।
ਜੀ, ਬੰਦ ਹੋ ਗਈ।
ਬਹੁਤ ਸ਼ੁਕਰੀਆ ਸਾਡੇ ਨਾਲ ਚਰਚਾ 'ਚ ਜੁੜਨ ਦੇ ਲਈ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੁਸੀਂ ਚਰਚਾ 'ਚ ਜੁੜੇ। ਪਰ ਸੱਚ ਕਹਿੰਦਾ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਨੇ ਵੀ ਅੱਜ ਚਰਚਾ ਸਪਸ਼ਟ ਕਰ ਦਿੱਤਾ ਹੈ ਕਿ ਇਕੱਲੇ ਬਾਜਵਾ ਦਾ ਬਿਆਨ ਨਹੀਂ, ਇਹ ਪੂਰੀ ਕਾਂਗਰਸ ਦਾ ਬਿਆਨ ਸੀ। ਸਵਾਲ ਬਹੁਤ ਵੱਡਾ ਇਸ ਕਰਕੇ ਬਣ ਜਾਂਦਾ ਹੈ ਕਿ ਇੱਕ ਪਾਸੇ ਅਮਨ ਅਰੋੜਾ ਕਹਿ ਰਹੇ ਨੇ ਕਿ ਕਾਂਗਰਸ ਦਾ ਹੱਥ ਦਹਿਸ਼ਤਗਰਦਾਂ ਨਾਲ ਹੈ, ਦੂਜੇ ਪਾਸੇ ਐਸਐਫਜੇ ਦਾ ਜ਼ਿਕਰ, ਪਰ ਕਾਰਵਾਈਆਂ ਕਿਹੜੀਆਂ ਹੋਣਗੀਆਂ ਆਉਂਦੇ ਦਿਨਾਂ 'ਚ? ਬਾਜਵਾ ਕੁਝ ਬੋਲਣਗੇ ਵੀ ਜਾਂ ਕੁਝ ਨਹੀਂ ਬੋਲਣਗੇ? ਪ੍ਰਤਾਪ ਬਾਜਵਾ ਨੂੰ ਲੈ ਕੇ ਕਾਨੂੰਨੀ ਤੌਰ ਤੇ ਉਹਨਾਂ ਦੀ ਜ਼ੁਬਾਨ ਫਿਲਹਾਲ ਤਾਂ ਨਹੀਂ ਖੁੱਲੇਗੀ, ਕਿਉਂਕਿ ਜੱਜ ਸਾਹਿਬ ਨੇ ਕਹਿ ਦਿੱਤਾ ਕਿ ਬਾਜਵਾ ਸਾਹਿਬ, ਇਸ ਇਸ਼ੂ ਤੇ ਤੁਸੀਂ ਕੁਝ ਵੀ ਨਹੀਂ ਬੋਲਣਾ। ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।